ਸਾਥੀਓ, ਭਰੇ ਪਏ ਨੇ ਰੈਕਸ ਔਰ ਤੁਹਾਡੇ ਮਨ ਚਾਹੇ ਪੂਰੀ ਦੁਨੀਆ ਦੇ ਇੱਥੋਂ ਮਿਲਣਗੇ snacks. ਅਸੀਂ ਪਹੁੰਚੇ ਕਿੱਥੇ ਆ, ਦੱਸ ਦਈਏ, nawanshahr sabji Mandi, ਪੰਡਿਤ ਮਦਨ ਲਾਲ ਚੰਦ ਕਿਸ਼ੋਰ ਸ਼ਰਮਾ ਉਹਨਾਂ ਦੀ ਸ਼ਾਪ ਤੇ। ਸ਼ਾਪ ਨੰਬਰ ਹੈ ਜੀ ਅਠਾਰਾਂ।
ਸੋਇਆ ਚਾਂਪ ਸੂਰੀ ਸਾਹਿਬ, ਸੋ ਸੋਇਆ ਚਾਂਪ ਪੈਕੇਟ ਦੇ ਵਿੱਚ ਤੁਹਾਨੂੰ ਮਿਲੇਗੀ।
ਹਾਂ,
ਇਹਨੂੰ ਤੁਸੀਂ ਘਰ ਰਹਿ ਕੇ ਫਰਾਈ ਕਰ ਸਕਦੇ ਹੋ, ਤੰਦੂਰ ਚ ਲਾ ਕੇ ਖਾ ਸਕਦੇ ਹੋ ਔਰ ਇਹਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀਆਂ ਨੇ, ਮਲਾਈ ਚਾਂਪ, ਤੰਦੂਰੀ ਚਾਂਪ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ।
ਅੱਛਾ, ਜਿੰਨੀਆਂ ਚਾਂਪਸ ਮੈਨਿਊ 'ਚ ਲਿਖੀਆਂ ਹੁੰਦੀਆਂ ਉਹ ਸਾਰੀਆਂ ਮਿਲ ਜਾਣਗੀਆਂ ਤੇ ਪ੍ਰਿਪੇਅਰ ਵੀ ਇਨਸਟੈਂਟਲੀ ਹੋ ਜਾਣਗੀਆਂ।
ਜੀ ਬਿਲਕੁਲ ਮਿਲ ਜਾਣਗੀਆਂ ਜੀ, ਬਿਲਕੁਲ ਜੀ, ਐਗਜ਼ੈਕਟਲੀ। ਕਿਸੇ ਵੀ ਡਿਸ਼ ਨੂੰ ਦਸ ਮਿੰਟ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ, ਕਈ ਡਿਸ਼ਸ ਤਾਂ ਦੋ ਜਾਂ ਤਿੰਨ ਮਿੰਟ ਦੇ ਵਿੱਚ ਵੀ ਤਿਆਰ ਹੋ ਜਾਂਦੀਆਂ।
ਆ ਜਾਂਦੇ ਇੱਕ ਕਿਲੋ ਦੀ ਪੈਕਿੰਗ ਹੈ, ਠੀਕ ਹੈ। ਬਾਜ਼ਾਰ ਨਾਲੋਂ ਬਹੁਤ ਬੈਸਟ ਹੈ, ਮਤਲਬ ਕਿ ਘੱਟ ਰੇਟ ਤੇ ਹੈ।
ਬਾਜ਼ਾਰ 'ਚ ਕਿੰਨੇ ਚ ਤੇ ਇੱਥੇ ਕਿੰਨੇ ਚ? ਆਪਾਂ ਸਿੱਧੀ ਗੱਲ,
ਇੱਥੇ ਦੋ ਸੌ ਸੱਠ ਰੁਪਏ ਦਾ ਹੈ ਔਰ ਬਾਜ਼ਾਰ 'ਚ ਮਤਲਬ ਤਿੰਨ ਸੌ ਪਲੱਸ ਮਿਲ ਰਿਹਾ।
ਤਿੰਨ ਸੌ ਪਲੱਸ ਤੇ ਇੱਥੇ ਦੋ ਸੌ ਸੱਠ।
ਹਾਂਜੀ ਹਾਂਜੀ
ਠੀਕ ਹੈ, ਤੁਸੀਂ ਸਬਜ਼ੀ ਲੈਣ ਬਹਾਨੇ ਇੱਥੇ ਆਉਂਦੇ ਆ ਤਾਂ ਇੱਥੋਂ ਤੁਸੀਂ ਲੈ ਕੇ ਜਾਂਦੇ, ਚਾਲੀ ਰੁਪਏ ਦਾ ਸਿੱਧਾ ਫਾਇਦਾ ਔਰ ਕੁਆਲਿਟੀ ਬਾਕੀ ਨਾਲੋਂ।
ਹਾਂਜੀ ਇੱਕ ਕੁਆਲਿਟੀ ਬਹੁਤ ਬੈਸਟ ਹੈ।
ਹੂੰ ਹੂੰ ਠੀਕ ਹੈ ਜੀ।
ਮਿਸਟਰ ਸ਼ੈਫ ਮਤਲਬ ਕੰਪਨੀ ਬ੍ਰਾਂਡ ਹੈ।
ਵੈਜੀ ਡੈਕਰ, ਜਿਹਨੂੰ ਆਪਾਂ ਟਿੱਕੀ ਵੀ ਕਹਿ ਦਿੰਦੇ ਆ ਜਾਂ ਆਲੂ ਪੈਟੀ ਵੀ ਕਹਿ ਦਿੰਦੇ ਆ, ਵੈਜੀ ਪੈਟੀ ਵੀ ਕਹਿ ਦਿੰਦੇ ਆ।
ਹੂੰ ਹੂੰ
ਸੋ ਬਹੁਤ ਸਾਰੇ ਬਰਗਰ ਵਾਲੇ ਜਿਹੜੇ ਨੇ ਉਹ ਇਹੀ ਪੈਟੀ ਯੂਜ਼ ਕਰਦੇ ਨੇ ਔਰ ਮੈਂ ਸਾਰਿਆਂ ਨੂੰ ਇਹ ਵੀ ਐਗਜ਼ੈਕਟਲੀ ਬਿਲਕੁਲ, ਕਈ ਪੈਟੀ ਸਾਡੇ ਕੋਲ ਇਦਾਂ ਦੀ ਉਹਦੇ ਉੱਪਰ ਬ੍ਰੈਡ ਕ੍ਰੰਬ ਲੱਗਾ ਹੁੰਦਾ ਜੀ।
ਅੱਛਾ, ਤਾਂ ਹੀ ਫਿਰ ਬੰਦਾ ਕਹਿੰਦਾ ਕ੍ਰਿਸਪੀ ਬਹੁਤ ਹੈ ਯਾਰ, ਕਰੰਚੀ ਬਹੁਤ ਹੈ। ਹੂੰ
ਸੋ ਇਹੀ ਚੀਜ਼ਾਂ ਯੂਜ਼ ਕਰਦੇ ਨੇ ਐਂਡ ਇਹੀ ਚੀਜ਼ਾਂ ਨਾਲ ਤੁਹਾਨੂੰ ਬਣਾ ਕੇ ਉਹ ਖਵਾਉਂਦੇ ਨੇ। ਸੋ ਤੁਸੀਂ ਘਰ ਟਰਾਈ ਕਰ ਸਕਦੇ ਹੋ, ਈਵਨ ਜਿਹੜੇ ਲੋਕਾਂ ਨੂੰ ਖਿਲਾਉਂਦੇ ਨੇ ਉਹ ਸਾਡੇ ਕੋਲ ਟਰਾਈ ਕਰ ਸਕਦੇ ਨੇ, because ਸਾਡੇ ਰੇਟਸ ਬਹੁਤ ਹੋਲਸੇਲ ਵਾਲੇ।
ਹੂੰ
ਇਹ ਤੁਹਾਨੂੰ ਦੋ ਸੌ ਨੱਬੇ ਦੀ ਰੇਂਜ 'ਚ ਮਿਲੇਗਾ ਡੇਢ ਕਿਲੋ ਦਾ।
ਤੇ ਬਾਜ਼ਾਰ 'ਚ ਕੀ ਪ੍ਰਾਈਸ ਹੈ?
ਬਾਜ਼ਾਰ ਦੇ ਵਿੱਚ ਇਹ ਸਾਢੇ ਤਿੰਨ ਸੌ, ਤਿੰਨ ਸੌ ਸੱਠ ਰੁਪਏ ਵਿਕ ਰਿਹਾ।
ਸੱਠ ਰੁਪਏ ਆਪਾਂ ਇੱਧਰ ਬਚਾਤੇ ਔਰ ਕੁਆਂਟੀਟੀ ਵੀ ਬਹੁਤ ਅੱਛੀ ਹੈ।
ਹਾਂਜੀ, ਕੁਆਂਟੀਟੀ ਵੀ ਬਹੁਤ ਵਧੀਆ ਹੈ ਤੇ ਕੁਆਲਿਟੀ ਵੀ ਬੈਸਟ ਹੋਏਗੀ, ਸਾਈਜ਼ ਵੀ ਪ੍ਰੋਪਰ ਹੈ।
ਹੂੰ ਔਰ ਸਾਈਜ਼ ਵੀ ਪ੍ਰੋਪਰ ਹੈ ਜੀ। ਕਈ ਵੇਲੇ ਬੱਚੇ ਕਹਿੰਦੇ ਮੈਨੂੰ ਬੜਾ ਸਾਈਜ਼ ਚਾਹੀਦਾ, ਤਾਂ ਤੁਸੀਂ ਦੇਖੋ ਕਿੱਡਾ ਸਾਈਜ਼ ਹੈ।
ਹਾਂਜੀ,
ਹਾਂ, ਐਡੀ ਤਾਂ ਸਾਡੇ ਵਿੱਚ ਦੀ ਉਂਗਲ ਵੀ ਨਹੀਂ ਹੋਣੀ।
ਇਹ ਕੰਬੋ ਪੈਕ ਆਇਆ ਜੀ, ਇਹਦੇ ਵਿੱਚ ਤਿੰਨ ਪੈਕਸ ਮਿਲਣਗੇ
ਇਹਦੇ ਵਿੱਚ
ਹਾਂ,
ਤੁਹਾਨੂੰ, ਫ੍ਰੈਂਚ ਫਰਾਈ, ਸਮਾਈਲੀਜ਼ ਔਰ ਪੋਟੈਟੋ ਬਾਈਟਸ।
ਇਹ ਫਿਰ ਅਲੱਗ-ਅਲੱਗ ਕਿਵੇਂ ਕਰਦੇ ਆ?
ਇਹਦੇ ਵਿੱਚ ਤਿੰਨ ਪੈਕਿੰਗਸ ਹੋਣਗੀਆਂ ਜੀ ਔਰ ਇਹਨੂੰ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਲਿਜਾ ਕੇ ਖਾ ਸਕਦੇ ਹੋ, ਜਿੰਨਾ ਯੂਜ਼ ਕਰਨਾ ਕਰ ਲੈਣ, ਬਾਕੀ ਫਰੀਜ਼ਰ ਦੇ ਵਿੱਚ ਰੱਖ ਸਕਦੇ ਹੋ ਜੀ।
ਓਕੇ, ਇਹ ਸਵਾਲ ਬਹੁਤ ਜ਼ਰੂਰੀ ਆ। Combo pack best ਬੈਸਟ ਚੁਆਇਸ ਹੁੰਦੀ ਹੈ, ਇਹ ਬਹੁਤ ਜ਼ਰੂਰੀ ਸਵਾਲ ਸੀ।
ਐਗਜ਼ੈਕਟਲੀ ਐਗਜ਼ੈਕਟਲੀ ਜੀ।
ਪਲੇਨ ਪ੍ਰਾਈਸ ਵੀ ਕਹੋਗੇ ਬਾਜ਼ਾਰ ਨਾਲੋਂ ਬਹੁਤ ਬੈਸਟ ਹੈ।
ਹੂੰ ਹੂੰ
ਮਤਲਬ ਕਿ ਬਾਜ਼ਾਰ 'ਚ ਸਾਢੇ ਤਿੰਨ ਸੌ, ਤਿੰਨ ਸੌ ਚਾਲੀ ਹੈ।
ਇਹ ਕੁਆਂਟੀਟੀ ਬਹੁਤ ਜ਼ਿਆਦਾ ਹੈ ਜੀ।
ਇਹ ਢਾਈ ਕਿਲੋ ਦੀ ਕੁਆਂਟੀਟੀ ਹੈ।
ਹੂੰ
ਇਹਦਾ ਪ੍ਰਾਈਸ ਦੋ ਸੌ ਨੱਬੇ ਰੁਪਏ ਹੈ, ਬਾਜ਼ਾਰ 'ਚ ਸਾਢੇ ਤਿੰਨ ਸੌ
ਤੇ ਬਾਜ਼ਾਰ 'ਚ ਹਾਂ ਇਹਦੇ ਲਗਭਗ ਇੱਥੇ ਕੁ ਮਿਲ ਜਾਂਦਾ ਚਾਰ ਸੌ, ਅਗਲਾ ਤਿੰਨ ਸੌ ਅੱਸੀ ਕਹਿ ਕੇ ਜੇ ਕੋਈ ਡਿਸਕਾਊਂਟ ਕਰ ਦੋ, ਚੱਲ ਤੁਸੀਂ ਸਾਢੇ ਤਿੰਨ ਸੌ ਦੇ ਦਿਓ ਜੀ।
ਲਗਭਗ ਹੈ। ਹਾਂਜੀ, ਔਰ ਇਹਦੇ ਵਿੱਚ ਸਾਡੇ ਕੋਲ ਕਿਲੋ ਦੀ ਪੈਕਿੰਗ ਵੀ ਮਿਲ ਜਾਏਗੀ।
ਸੋ ਬਹੁਤ ਸਾਰੀ ਆਈਟਮਾਂ ਨੇ ਜੀ।
ਹੂੰ
ਸੋ ਜੇਕਰ ਮੈਂ ਗੱਲ ਕਰਾਂ ਜਿਵੇਂ ਆ ਮੋਮੋਜ਼ ਨੇ, ਇਹ ਪਨੀਰ ਮੋਮੋਜ਼ ਨੇ, veg momos, paneer momos, even chicken momos ਤੁਹਾਨੂੰ ਇੱਥੇ ਮਿਲਣਗੇ ਐਂਡ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਕਿ ਮੋਮੋਜ਼ ਦੀ ਕੁਆਲਿਟੀ ਬਾਜ਼ਾਰ ਨਾਲੋਂ ਵਧੀਆ ਹੋਏਗੀ
ਮੋਮੋਸ। ਹੂੰ ਹੂੰ ਤੇ ਦੁਕਾਨ ਨੰਬਰ ਅਠਾਰਾਂ।
ਜੀ। ਜੀ ਜੀ
ਹਾਂ, ਸਿੱਧਾ ਹੀ ਆਉਣਾ, ਜਦੋਂ ਆਉਂਦੇ ਸਿੱਧਾ ਹੀ ਤੁਹਾਨੂੰ ਭਾਜੀ ਹੁਣੀ ਨਜ਼ਰ ਆਉਣਗੇ, ਦੂਰੋਂ ਹੀ ਨਜ਼ਰ ਆ ਜਾਣਗੇ।
ਜੀ।
ਬਾਜ਼ਾਰ ਦੇ ਵਿੱਚ ਇੱਕ ਸੌ ਸੱਤਰ, ਇੱਕ ਸੌ ਅੱਸੀ ਰੁਪਏ ਹੈ ਔਰ ਇੱਥੇ ਇੱਕ ਸੌ ਚਾਲੀ ਰੁਪਏ ਦਾ ਮਿਲੇਗਾ
ਹੂੰ ਹੂੰ ਮਤਲਬ ਤੁਸੀਂ ਤੀਹ ਤੀਹ ਚਾਲੀ ਚਾਲੀ ਰੁਪਏ ਛੱਡ ਕੇ ਗੱਲ ਕਰ ਰਹੇ ਹੋ ਔਰ ਕੰਪਨੀ ਜਿਹੜੀਆਂ ਟਰਸਟਡ ਕੰਪਨੀਆਂ ਹੈਗੀਆਂ।
ਛੱਡ ਕੇ। ਔਰ ਇਹਦੇ ਵਿੱਚ ਸਮਾਈਲੀ ਮਿਲ ਜਾਏਗੀ, ਤੇ ਸਮਾਈਲੀ ਸਵਾ ਕਿਲੋ ਦਾ ਪੈਕਟ ਹੈ, ਠੀਕ ਹੈ, ਇਹ ਤਿੰਨ ਸੌ ਰੁਪਏ ਦੀ ਰੇਂਜ 'ਚ ਮਿਲੇਗਾ।
ਹੂੰ ਹੂੰ ਬੱਚਿਆਂ ਦੀ ਫੇਵਰੇਟ ਹੈ, ਬੱਚੇ ਖੁਸ਼ ਕਰਨੇ ਆ।
ਬੱਚਿਆਂ ਦੀ ਫੇਵਰੇਟ ਹੈ।
ਤੁਸੀਂ ਸਬਜ਼ੀ ਮੰਡੀ ਆਲੂ ਲੈਣ ਵਾਲਾ ਨਾਲ ਸਮਾਈਲੀ ਲੈ ਜਾਓ।
ਮਾਰਕੀਟ 'ਚ ਜਿੱਥੇ ਮਰਜ਼ੀ ਪਤਾ ਕਰ ਲਈਏ, ਤਿੰਨ ਸੌ ਤੀਹ ਚਾਲੀ ਰੁਪਏ ਰੇਟ ਹੈ।
ਤਿੰਨ ਸੌ ਤੀਹ ਚਾਲੀ ਤੇ ਆਪਾਂ ਆਪਾਂ ਤਿੰਨ ਸੌ।
ਹਾਂਜੀ, ਇਹ ਤਿੰਨ ਸੌ ਰੁਪਏ। ਹਾਂਜੀ,
ਮਤਲਬ ਰੋਟੀ ਰੈਪ ਵੀ ਅੱਜ ਕੱਲ ਭੈਣਾਂ ਬਣਾਉਣ ਲੱਗ ਪਈਆਂ, ਉਹ ਕੋਈ ਪ੍ਰੋਡਕਟ ਹੈ ਆਪਣੇ ਕੋਲ?
ਜੀ। ਟੋਰਟਿਲਾ ਰੈਪ ਕਹਿੰਦੇ ਜੀ ਉਹਨੂੰ, ਟੋਰਟਿਲਾ ਰੈਪ।
ਹੂੰ ਹੂੰ
ਸੋ ਇਹ ਮੇਨਲੀ ਯੂਜ਼ ਹੁੰਦਾ ਹੈ ਜਿੱਦਾਂ ਆਪਾਂ ਰੈਸਟੋਰੈਂਟ ਵਿੱਚ ਪਨੀਰ ਰੋਲ ਖਾਂਦੇ ਆ, ਕਾਠੀ ਰੋਲ ਖਾਂਦੇ ਆ।
ਹੂੰ
ਲਾਈਟ ਹੁੰਦਾ ਹੈ, ਡਾਈਜੈਸਟ ਕਰਨ ਨੂੰ ਬਹੁਤ ਅੱਛਾ ਹੈ ਐਂਡ ਮੈਜੋਰਿਟੀ ਆਫ ਰੈਸਟੋਰੈਂਟ 'ਚ ਇਹੀ ਯੂਜ਼ ਹੋ ਰਿਹਾ ਹੈ।
ਹੂੰ ਹੂੰ ਹੂੰ
ਸੋ ਕਾਫੀ ਜ਼ਿਆਦਾ ਕੁਆਂਟੀਟੀ ਵੀ ਐਂਡ ਕੁਆਲਿਟੀ ਵੀ ਬਹੁਤ ਅੱਛੀ ਹੈ।
ਸੌਫਟ ਵੀ ਬੜਾ ਲੱਗ ਰਿਹਾ।
ਬਹੁਤ ਬਹੁਤ ਜੀ, ਬਹੁਤ ਸੌਫਟ ਹੈ।
ਹੂੰ ਅੱਛਾ, ਤੇ ਪ੍ਰਾਈਸ ਦੀ ਗੱਲ ਕਰੀਏ ਅਕਸ਼ੇ, ਇੱਦਾਂ ਹੀ ਦੱਸ ਦਿਓ ਪ੍ਰਾਈਸ ਕੀ ਹੋਣ ਵਾਲਾ।
ਪ੍ਰਾਈਸ ਇਹਦਾ ਸਰ ਪਚੱਤਰ ਹੋਏਗਾ, ਦਸ ਪੀਸ ਹੋਣਗੇ
ਪਚੱਤਰ ਰੁਪੀਸ ਦਾ ਪੈਕੇਟ ਹੈ ਜੀ, ਦਸ ਪੀਸ।
ਦਸ ਪੀਸ ਪਚੱਤਰ ਰੁਪੀਸ। ਖਿਲਾਵਾਂਗੇ, snacks ਖਿਲਾਵਾਂਗੇ, ਪਨੀਰ ਫਿੰਗਰ, ਚੀਜ਼ ਫਿੰਗਰ ਤਾਂ ਸੁਣਿਆ, ਪਨੀਰ ਫਿੰਗਰ ਵੀ ਹੈ।
ਪਨੀਰ ਫਿੰਗਰ ਜੀ, ਬਿਲਕੁਲ ਜੀ ਬਿਲਕੁਲ, ਚੀਜ਼ ਫਿੰਗਰ, ਪਨੀਰ ਫਿੰਗਰ ਦੋਨੇ ਵੈਰਾਈਟੀਆਂ ਸਾਡੇ ਕੋਲ ਹੈ ਜੀ।
ਅੱਛਾ ਜੀ, ਇਹਦੇ ਵਿੱਚੋਂ ਘੱਟੋ ਘੱਟ ਪੰਜ ਸੱਤ ਚੀਜ਼ਾਂ ਆਏ ਗੈਸਟ ਮੂਹਰੇ ਰੱਖ ਦਈਏ, ਗੈਸਟ ਨੇ ਤਾਂ ਉਹੀ ਹੈ ਕਹਿਣਾ ਕਹਿਣਾ ਬਹੁਤ ਖਰਚਾ ਕਰ ਲਿਆ ਮਾਲਕੋ, ਹੈ ਇੰਨਾ ਮਾਣ ਤਾਂ।
ਜੀ। ਚਲੋ
ਔਰ ਓਲਿਵਸ ਮਿਲ ਜਾਣਗੇ।
ਓਲਿਵਸ ਦੀ ਗੱਲ ਕਰੋ, ਓਲਿਵਸ ਮੈਂ ਤੁਹਾਨੂੰ ਦੱਸਦਾ ਮਾਰਕੀਟ ਵਿੱਚ ਘੱਟੋ ਘੱਟ ਇੱਕ ਸੌ ਸੱਤਰ ਅੱਸੀ ਦੇ ਆਸ-ਪਾਸ ਮਿਲਦੇ ਆ।
ਅਸੀਂ ਇੱਕ ਸੌ ਤੀਹ ਰੁਪਏ ਦੇ ਰਹੇ ਹਾਂ, ਪੱਕੀ ਗੱਲ ਹੈ।
ਪੱਕੀ ਗੱਲ ਹੈ? ਲੈ ਵੀ ਬੰਦਾ ਪਾਸ ਹੋ ਗਿਆ। ਮੈਂ ਹਲੇ ਪਰਸੋਂ ਖਰੀਦੇ, ਇੱਕ ਸੌ ਸੱਤਰ ਰੁਪਏ ਚ ਮਿਲੇ ਅਰਜੁਨ ਜੀ, ਔਰ ਮੈਂ ਤਿੰਨ ਚਾਰ ਦੁਕਾਨਾਂ 'ਚ ਘੁੰਮ ਕੇ ਗਿਆ ਤੇ ਹਾਂ ਹਾਂ ਹਾਂ
ਮੈਂ ਤੁਹਾਨੂੰ ਦੱਸਿਆ ਵੀਹ ਤੋਂ ਤੀਹ ਪਰਸੈਂਟ ਡਿਸਕਾਊਂਟ ਤਾਂ ਨਾਰਮਲ ਹੈ ਜੀ, ਹਰ ਆਈਟਮ ਤੇ ਮਿਲੇਗਾ ਤੁਹਾਨੂੰ।
ਤੇ ਤੁਹਾਨੂੰ ਮਿਲ ਜਾਣਗੇ ਦੋ ਸੌ ਵੀਹ ਰੇਂਜ ਦੇ ਵਿੱਚ, ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ ਫਲੇਵਰ।
ਇੱਕ ਹਾਸੇ ਵਾਲੀ ਗੱਲ ਦੱਸਾਂ, ਮੌਕਟੇਲ ਉਹ ਜਾ ਕੇ ਕਿਸੇ ਰੈਸਟੋਰੈਂਟ ਤੋਂ ਵੀ ਉਹ ਢਾਈ ਸੌ ਦਾ ਆ, ਇੱਥੇ ਦੋ ਸੌ ਵੀਹ ਦੀ ਬੋਤਲ ਵੀਹ ਪੱਚੀ ਵਾਰ ਜਿਹੜੀ ਵਾਰ ਵੱਧ ਬਣਾ ਲਓ।
ਹਾਂ ਬਿਲਕੁਲ ਜੀ ਬਿਲਕੁਲ, ਜਿੰਨੀ ਵਾਰ ਮਰਜ਼ੀ ਬਣਾਓ, ਵੱਧ ਬਣਾ ਲਓ ਮਤਲਬ।
ਹਾਂ, ਇੱਕ ਮੌਕਟੇਲ ਢਾਈ ਸੌ ਦਾ, ਇੱਥੇ ਬੋਤਲ ਹੀ ਦੋ ਸੌ ਵੀਹ ਦੀ।
ਬਾਕੀ ਆਪਣੇ ਕੋਲ ਕ੍ਰਸ਼ ਵਗੈਰਾ ਮਿਲ ਜਾਣਗੇ, strawberry, butterscotch, mango, pineapple, ਠੀਕ ਹੈ।
ਹੂੰ
ਇਹਨਾਂ ਦੀ ਰੇਂਜ ਇੱਕ ਸੌ ਸੱਠ ਰੁਪਏ, ਮਾਰਕੀਟ 'ਚ ਦੋ ਸੌ ਵੀਹ ਤੀਹ ਹੈ।
ਹੂੰ ਆ ਚਾਕਲੇਟ ਸਿਰਫ ਦਿਖਾ ਦਿਓ, ਮਿਸ ਹੋ ਗਿਆ। ਇਹ ਬੱਚਿਆਂ ਨੂੰ ਬਹੁਤ ਪਸੰਦ ਆਉਣ ਵਾਲਾ, ਕਿਉਂਕਿ ਮੰਮੀ ਲੱਭਦੀਆਂ ਰਹਿੰਦੀਆਂ ਬੱਚਿਆਂ ਦੀਆਂ।
ਹਾਂਜੀ, ਮਾਰਕੀਟ 'ਚ ਜਿੱਥੇ ਮਰਜ਼ੀ ਪਤਾ ਕਰ ਲਓ, ਦੋ ਸੌ ਵੀਹ ਤੋਂ ਘੱਟ ਨਹੀਂ ਹੋਏਗਾ, ਇੱਥੇ ਇੱਕ ਸੌ ਸੱਤਰ ਰੁਪਏ।
ਆਪਾਂ ਮੈਂ ਪਹਿਲਾਂ ਵੀ ਆਪਾਂ ਹੋਲਸੇਲ ਤੇ ਵੀ ਸਮਾਨ ਦੇਣ ਨੂੰ ਤਿਆਰ ਹੈ, ਰਿਟੇਲ ਤੇ ਵੀ ਦੇਣ ਨੂੰ ਤਿਆਰ ਆ। ਵਿਆਹ ਸ਼ਾਦੀ 'ਚ ਜੇਕਰ ਕੋਈ ਸਾਡਾ ਵੀਰ ਜਿਹੜਾ ਕੋਈ ਕੈਟਰ ਹੈ, ਉਹ ਆਪਣੇ ਨਾਲ ਜੁੜਨਾ ਚਾਹੁੰਦਾ, ਉਹਨਾਂ ਨਾਲ ਜੁੜ ਸਕਦੇ ਆਪਾਂ? ਉਹਨਾਂ ਸਟਾਕ ਹੈਗਾ ਆਪਣੇ ਕੋਲ ਅਵੇਲੇਬਲ?
ਹਾਂਜੀ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਰਿਹਾ, ਸਿਰਫ ਪ੍ਰੋਸੈਸ ਫੂਡ ਦੇ ਵਿੱਚ ਨਹੀਂ, ਫਰੋਜ਼ਨ ਦੇ ਵਿੱਚ ਨਹੀਂ, ਅਸੀਂ ਹੋਰ ਵੀ ਆਈਟਮਾਂ ਲਈ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜੇ ਹੋਲਸੇਲ ਕੇਟਰਰ ਨੇ ਉਹ ਸਾਡੇ ਕੋਲ ਸਮਾਨ ਲੈਣ, ਮਾਰਕੀਟ ਨਾਲੋਂ ਰੇਟ ਘੱਟ ਹੋਏਗਾ, ਆਪਣੀ ਮਰਜ਼ੀ ਨਾਲ ਪੈਸੇ ਦੇ ਕੇ ਜਾਣ।
ਹੂੰ ਤੇ ਹਲਵਾਈ ਵੀਰਾਂ ਨੂੰ ਵੀ ਆਪਾਂ ਕੇਟਰ ਹੀ ਕਹਿੰਦੇ ਆ, ਉਹ ਵੀ ਆ ਸਕਦੇ ਆ, ਪਿੰਡਾਂ ਵਾਲੇ ਵੀ ਆ ਸਕਦੇ ਆ ਹਲਵਾਈ ਵੀਰ।
ਐਗਜ਼ੈਕਟਲੀ, ਬਿਲਕੁਲ, ਟਰਾਈ ਕਰਕੇ ਸਾਨੂੰ ਪੈਸੇ ਦੇ ਸਕਦੇ ਹੋ। ਮਾਲ ਲੈਣ ਤੋਂ ਬਾਅਦ ਟਰਾਈ ਕਰੋ, ਜੇ ਸਾਡੇ ਤੋਂ ਸਸਤਾ ਮਿਲੇਗਾ ਬੇਸ਼ੱਕ ਮਾਲ ਛੱਡ ਜਾਓ।
ਹਾਂ, ਇਦਾਂ ਕਰ ਲਓ, ਮੁੜ ਕੇ ਕਿਸੇ ਨੇ ਦਿੱਤੇ ਨਹੀਂ, ਮੈਂ ਖਬਰ ਨਹੀਂ ਲਾਉਣੀ। ਜੇਕਰ ਤੁਸੀਂ ਭਰਪੇਟ snacks ਖਾਣਾ ਚਾਹੁੰਦੇ ਹੋ, ਫਿਰ ਉਹ ਚਾਹੇ ਚੀਜ਼ ਸ਼ਾਰਟਸ ਹੋਣ, ਫ੍ਰੈਂਚ ਫਰਾਈਜ਼ ਹੋਵੇ, ਸਮਾਈਲੀ ਹੋਵੇ, ਵੈਜ ਨਟਸ ਹੋਵੇ, ਤਾਂ ਇੰਨਾ ਸਾਰਾ ਸਟਾਕ ਦੇਖ ਕੇ ਤੁਹਾਡਾ ਮੂਡ ਹੋ ਜਾਵੇਗਾ ਗੁੱਡ ਦੋਸਤੋ। ਤੁਹਾਡੇ ਬੱਚੇ ਖੁਸ਼ ਹੋ ਜਾਵਣਗੇ ਜਦ ਉਹਨਾਂ ਨੂੰ ਉਹਨਾਂ ਦਾ ਮਨਪਸੰਦ ਅਨਲਿਮਿਟਿਡ ਫਰੈਸ਼ ਮਿਲੇਗਾ ਫੂਡ ਦੋਸਤੋ, ਫਰੈਸ਼ ਮਿਲੇਗਾ ਫੂਡ ਦੋਸਤੋ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਭਰੇ ਪਏ ਨੇ ਰੈਕਸ ਔਰ ਤੁਹਾਡੇ ਮਨ ਚਾਹੇ ਪੂਰੀ ਦੁਨੀਆ ਦੇ ਇੱਥੋਂ ਮਿਲਣਗੇ snacks. ਅਸੀਂ ਪਹੁੰਚੇ ਕਿੱਥੇ ਆ? ਦੱਸ ਦਈਏ, nawanshahr sabji mandi, ਪੰਡਿਤ ਮਦਨ ਲਾਲ ਚੰਦ ਕਿਸ਼ੋਰ ਸ਼ਰਮਾ ਉਹਨਾਂ ਦੀ ਸ਼ਾਪ ਤੇ। ਸ਼ਾਪ ਨੰਬਰ ਹੈ ਜੀ ਅਠਾਰਾਂ ਔਰ ਸਾਡੇ ਨਾਲ ਪੂਰੀ ਵੀਡੀਓ ਵਿੱਚ ਬਣੇ ਰਹਿਣਗੇ ਅਰਜੁਨ ਭਾਜੀ। ਇਹਨਾਂ ਦੀ ਸ਼ਾਪ ਹੈ, ਇਹਨਾਂ ਦੇ ਬ੍ਰਦਰ ਦੀ ਸ਼ਾਪ ਹੈ ਔਰ ਇਹ ਸਾਰਾ ਸਟਾਕ ਇਹ ਲੈ ਕੇ ਆਏ ਆ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਭਰੇ ਪਏ ਨੇ ਰੈਕਸ ਔਰ ਪੂਰੀ ਦੁਨੀਆ ਦੇ ਮੌਜੂਦ ਨੇ snacks, ਔਰ ਜਿਹੜੇ snacks ਨੂੰ ਸੱਚੇ ਦਿਲੋਂ ਕਰਦੇ ਆ ਪਿਆਰ, ਉਹਨਾਂ ਤੋਂ ਹੋ ਨਹੀਂ ਰਿਹਾ ਇੰਤਜ਼ਾਰ, ਕ੍ਰੇਵਿੰਗ ਹੋ ਰਹੀ ਹੈ। ਅਰਜੁਨ ਜੀ, ਆਓ ਐਕਸਪਲੇਨ ਕਰੀਏ।
ਪੀਬੀ ਬੱਤੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੂੰ ਅੱਛਾ, ਆਪਾਂ ਅਠਾਰਾਂ ਨੰਬਰ ਦੁਕਾਨ ਤੇ ਮੌਜੂਦ ਆ। ਪੂਰੀ ਦੁਨੀਆ ਦੇ snacks ਇੱਥੇ ਅਵੇਲੇਬਲ ਆ। ਆਪਾਂ ਡਿਸਪਲੇ ਘੱਟ ਕੀਤੇ ਹੋਏ, ਲੇਕਿਨ ਦੁਕਾਨ ਭਰੀ ਪਈ ਆ, ਗੋਦਾਮ ਭਰਿਆ ਪਿਆ।
ਜੀ
ਆਪਾਂ ਇੱਕ ਵਾਰੀ ਦਿਖਾ ਦੇ। ਦੇਖੋ, ਮੈਂ ਤਾਂ ਫ੍ਰੈਂਚ ਫਰਾਈ ਜਿਹੜੇ ਸਭ ਤੋਂ ਵੱਧ ਲੋਕਾਂ ਦੀ ਡਿਮਾਂਡ ਹੁੰਦੀ ਹੈ, ਉਹ ਨਜ਼ਰ ਆ ਰਹੀ ਹੈ। ਦੇਖੋ, ਗੋਰਜੀਅਸ ਗੋਲਡਨ ਕਲਰ ਹੈ ਹੈ ਔਰ ਸਾਈਜ਼ ਦੇਖੋ ਕਿੱਡਾ ਬੜਾ। ਨਹੀਂ ਤਾਂ ਆਮ ਤੌਰ ਤੇ ਤਾਂ ਘਰਾਂ ਵਿੱਚ ਫ੍ਰੈਂਚ ਫਰਾਈ ਕੱਟਦੇ ਆ, ਟੈਨਸ਼ਨ ਹੀ ਹੁੰਦੀ ਕਿ ਸਾਈਜ਼ ਟੇਢਾ ਮੇਢਾ ਨਾ ਹੋ ਜਾਵੇ। ਬੱਚੇ ਲੌਂਗ ਸਾਈਜ਼ ਮੰਗਦੇ ਆ because size matters.
ਜੀ ਜੀ ਜੀ
ਹੁਣ ਤੁਸੀਂ ਐਕਸਪਲੇਨ ਕਰ ਦਿਓ ਜੀ।
ਸਰ, ਸਾਡੇ ਕੋਲ ਐਕਚੁਅਲੀ ਸਾਰੇ snacks ਅਵੇਲੇਬਲ ਹੈਗੇ ਆ।
ਹੂੰ
ਅੱਜ ਕੱਲ ਜੇ ਅਸੀਂ ਜ਼ਮਾਨਾ ਦੇਖੀਏ ਤਾਂ ਪ੍ਰੋਸੈਸਡ ਫੂਡ ਜਾਂ ਫਾਸਟ ਫੂਡ ਦਾ ਬਹੁਤ ਜ਼ਿਆਦਾ ਚੱਲ ਰਿਹਾ ਹੈ, because ਲੋਕਾਂ ਕੋਲ ਘਰੇ ਟਾਈਮ ਨਹੀਂ ਹੈ।
ਹੂੰ ਹੂੰ
ਆਪਣੇ ਮੈਜੋਰਿਟੀ ਆਫ ਬੰਦੇ ਵਰਕਿੰਗ ਹੁੰਦੇ ਨੇ, ਉਹਨਾਂ ਕੋਲ ਟਾਈਮ ਨਹੀਂ ਹੈ ਘਰੇ ਜਾ ਕੇ ਰੋਟੀ ਪਕਾਉਣ ਜਾਂ ਇਹੋ ਜਿਹੇ snacks ਖੁਦ ਤਿਆਰ ਕਰਨ।
ਹੂੰ ਹੂੰ ਅੱਛਾ, ਇੱਕ ਚੀਜ਼ ਹੋਰ ਹੈ ਅਰਜੁਨ ਜੀ, ਟਾਈਮ ਨਹੀਂ ਹੈ ਕਿ snacks ਆਪ ਪ੍ਰਿਪੇਅਰ ਕਰਨ, ਇੰਸਟੈਂਟਲੀ ਬਣਦੇ ਵੀ ਨਹੀਂ ਆ, ਔਰ ਦੂਜੀ ਗੱਲ ਜੇ ਬਾਹਰੋਂ ਮੰਗਾਉਂਦੇ ਆ ਤਾਂ ਪਲੇਟ ਬਹੁਤ ਛੋਟੀ ਹੋ ਜਾਂਦੀ ਹੈ, ਦੋ ਬੰਦੇ ਤੋਂ ਵੀ ਨਹੀਂ ਖਾ ਹੁੰਦੀ।
ਸੋ ਕੁਆਲਿਟੀ snacks. ਜੀ ਬਿਲਕੁਲ ਬਿਲਕੁਲ
ਤਾਂ ਇਹ ਅਗਰ ਤੁਸੀਂ ਮੰਗਾਓਗੇ ਆਪਣੇ ਘਰ ਤਾਂ ਭਰ ਪੇਟ ਖੁੱਲੀ ਪਲੇਟ ਬਣਾ ਸਕਦੇ ਹੋ।
ਜੀ
ਹੁਣ ਤੁਸੀਂ ਪਲੀਜ਼ ਦੇ ਦਿਓ।
ਜੀ ਕੁਆਲਿਟੀ ਐਂਡ ਕੁਆਂਟੀਟੀ ਵਾਈਜ਼ ਜੇ ਅਸੀਂ ਗੱਲ ਕਰੀਏ ਤਾਂ ਇਹ ਕੁਆਲਿਟੀ ਪੱਖੋਂ ਵੀ ਪਿਓਰ ਨੇ ਔਰ ਕੁਆਂਟੀਟੀ ਵਾਈਜ਼ ਤੁਹਾਨੂੰ ਹਰ ਚੀਜ਼ ਦਾ ਹਰ ਤਰ੍ਹਾਂ ਦਾ ਪੈਕ ਮਿਲ ਜਾਏਗਾ।
ਹੂੰ
ਫੋਰ ਐਗਜ਼ਾਮਪਲ, ਫ੍ਰੈਂਚ ਫਰਾਈਜ਼ ਆ, ਜਿਵੇਂ ਸੂਰੀ ਸਾਹਿਬ ਨੇ ਦੱਸਿਆ, ਇਹ ਵੱਡਾ ਪੈਕ ਹੈ ਡੇਢ ਕਿਲੋ ਦਾ।
ਹੂੰ
ਸੋ ਇਹਨੂੰ ਆਪਾਂ ਘਰ ਵਿੱਚ ਫਰੀਜ਼ ਕਰਕੇ ਰੱਖ ਸਕਦੇ ਹਾਂ ਔਰ ਇਹਦੀ ਕਾਫ ਇਹ ਮਸਾਲਾ ਫਰਾਈਜ਼ ਜੀ ਹਾਂ, ਬਿਲਕੁਲ ਬਿਲਕੁਲ।
ਇਹ ਮਸਾਲੇਦਾਰ ਲੱਗਦਾ। ਹਾਂ ਜੀ,
ਸੋਇਆ ਚਾਂਪ ਸੂਰੀ ਸਾਹਿਬ, ਸੋ ਸੋਇਆ ਚਾਂਪ ਪੈਕੇਟ ਦੇ ਵਿੱਚ ਤੁਹਾਨੂੰ ਮਿਲੇਗੀ।
ਹਾਂ।
ਇਹਨੂੰ ਤੁਸੀਂ ਘਰ ਰਹਿ ਕੇ ਫਰਾਈ ਕਰ ਸਕਦੇ ਹੋ, ਤੰਦੂਰ ਚ ਲਾ ਕੇ ਖਾ ਸਕਦੇ ਹੋ ਔਰ ਇਹਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀਆਂ ਨੇ, ਮਲਾਈ ਚਾਂਪ, ਤੰਦੂਰੀ ਚਾਂਪ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ।
ਅੱਛਾ, ਜਿੰਨੀਆਂ ਚਾਂਪਸ ਮੈਨਿਊ 'ਚ ਲਿਖੀਆਂ ਹੁੰਦੀਆਂ ਉਹ ਸਾਰੀਆਂ ਮਿਲ ਜਾਣਗੀਆਂ ਤੇ ਪ੍ਰਿਪੇਅਰ ਵੀ ਇੰਸਟੈਂਟਲੀ ਹੋ ਜਾਣਗੀਆਂ।
ਜੀ ਬਿਲਕੁਲ ਮਿਲ ਜਾਣਗੀਆਂ ਜੀ, ਬਿਲਕੁਲ ਜੀ, ਐਗਜ਼ੈਕਟਲੀ। ਕਿਸੇ ਵੀ ਡਿਸ਼ ਨੂੰ ਦਸ ਮਿੰਟ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ। ਕਈ ਡਿਸ਼ਸ ਤਾਂ ਦੋ ਜਾਂ ਤਿੰਨ ਮਿੰਟ ਦੇ ਵਿੱਚ ਵੀ ਤਿਆਰ ਹੋ ਜਾਂਦੀਆਂ ਨੇ ਜੀ।
ਹੂੰ ਮਤਲਬ ਫੋਨ ਕਰਕੇ ਜਿੰਨੀ ਦੇਰ ਡਿਲੀਵਰੀ ਆਉਂਦੀ ਉਹ ਤੋਂ ਪਹਿਲਾਂ ਪਹਿਲਾਂ ਉਹ ਤੋਂ ਪਹਿਲਾਂ ਪਹਿਲਾਂ ਰੈਡੀ।
ਐਗਜ਼ੈਕਟਲੀ ਐਗਜ਼ੈਕਟਲੀ ਜੀ।
ਓਕੇ।
ਮਟਰ ਦਾਣਾ ਹੈ ਜੀ, ਇੱਕ ਕਿਲੋ ਦਾ ਪੈਕੇਟ।
ਇੱਚਕ ਦਾਨਾ
ਹਾਂ, ਇਹ ਪੀਸ।
ਵੀਸ।
ਸੋ ਇਹ ਇੱਕ ਕਿਲੋ ਦਾ ਪੈਕੇਟ ਵੀ ਮਿਲਦਾ ਹੈ ਐਂਡ ਇਹਦੇ ਵਿੱਚ ਤੁਹਾਨੂੰ ਪੰਜ ਕਿਲੋ, ਕਿਲੋ, ਅੱਧਾ ਕਿਲੋ, ਈਵਨ ਦੋ ਸੌ ਗ੍ਰਾਮ ਦਾ ਪੈਕੇਟ ਵੀ।
ਓਕੇ। ਹੂੰ ਓਕੇ, ਸਾਰੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈਗੀ ਹੈ।
ਐਗਜ਼ੈਕਟਲੀ ਐਗਜ਼ੈਕਟਲੀ
ਠੀਕ ਹੈ ਜੀ। ਅੱਛਾ, ਮੈਂ ਅਗਰ ਫ੍ਰੈਂਚ ਫਰਾਈ ਦੀ ਗੱਲ ਕਰਾਂ, ਕਿਉਂਕਿ ਬੱਚੇ ਦੇਖ ਕੇ ਬਹੁਤ ਐਕਸਾਈਟਿਡ ਹੋ ਜਾਂਦੇ ਆ, ਆਪਣੇ ਕੋਲ ਆ ਫਰੋਜ਼ਨ snacks ਵੀ ਹੈਗੇ ਆ, ਚਿੱਲੀ ਗਾਰਲਿਕ ਪੌਪਰਸ ਵੀ ਹੈਗੇ ਆ, ਇਧਰਲੇ ਪਾਸੇ ਮੈਂ ਸਮਾਈਲੀ ਵੀ ਦੇਖ ਪਾ ਰਿਹਾ ਆ, ਨਗੇਟਸ ਵੀ ਹੈਗੇ ਆ।
ਹੂੰ ਜੀ
ਤਾਂ ਬੱਚੇ ਇਹ ਚਾਹੁੰਦੇ ਕਿ ਕਰੰਚੀ ਹੋਣੀ ਚਾਹੀਦੀ ਆ, ਕਰੰਚੀ ਹੋਵੇਗਾ ਜੀ ਪੂਰਾ।
ਬਿਲਕੁਲ ਜੀ, ਐਕਚੁਅਲੀ McCain ਦੇ ਪ੍ਰੋਡਕਟਸ ਨੇ ਜੀ। ਸੋ McCain ਕੰਪਨੀ ਸਾਰਿਆਂ ਨੇ ਖਾਧੀ ਹੋਏਗੀ ਆਲਮੋਸਟ, ਕਿਸੇ ਦੇ ਘਰੇ ਕੋਈ ਨਾ ਕੋਈ ਪੈਕੇਟ ਇਹ ਜ਼ਰੂਰ ਜਾਂਦਾ ਹੋਏਗਾ।
ਹੂੰ ਹੂੰ ਜੀ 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 ਹੂੰ
ਸੋ ਐਗਜ਼ੈਕਟਲੀ, ਇਹ ਵੈਜੀ ਨਗਟ ਬਿਲਕੁਲ ਪੂਰੀ ਫਿਲ ਜੀ, ਖਾ ਕੇ ਆਨੰਦ ਆ ਜਾਂਦਾ ਬੰਦੇ ਨੂੰ।
ਆ ਪੋਟੈਟੋ ਚੀਜ਼ ਸ਼ਾਰਟਸ, ਹੂੰ ਇਹਦੇ ਵਿੱਚ ਚੀਜ਼ ਹੁੰਦੀ ਆ ਪੂਰੀ ਫਿਰ, ਮਤਲਬ ਜਿਹੜਾ ਰੈਸਟੋਰੈਂਟ ਦਾ ਮੁਕਾਬਲਾ ਕਰੇਗੀ ਕਿ ਉਸ ਤੋਂ ਬੈਟਰ?
ਬਿਲਕੁਲ ਉਸ ਤੋਂ ਬੈਟਰ ਜੀ। ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕੁਆਲਿਟੀ ਐਂਡ ਕੁਆਂਟੀਟੀ, ਇਹਦਾ ਅਸੀਂ ਭਰਪੂਰ ਖਿਆਲ ਰੱਖਦੇ ਹਾਂ ਜੀ।
ਹੂੰ ਹੂੰ ਤੇ ਫਿਰ ਇਹ ਇਹ ਫਰੈਸ਼ ਹੁੰਦੀ ਹੈ ਪੈਕਿੰਗ, ਇਦਾਂ ਤਾਂ ਨਹੀਂ ਕਿ ਪੁਰਾਣੀ?
ਬਿਲਕੁਲ ਡੇਟਸ ਲਿਖੀਆਂ ਹੋਣਗੀਆਂ ਜੀ। ਸਾਨੂੰ ਤੁਹਾਨੂੰ ਇੱਥੇ ਕੋਈ ਵੀ ਪ੍ਰੋਡਕਟ ਐਕਸਪਾਇਰੀ ਡੇਟ ਵਾਲਾ ਨਹੀਂ ਮਿਲੇਗਾ, ਸਾਰੇ ਫਰੈਸ਼ ਮਿਲਣਗੇ ਐਂਡ ਵਿਦ ਡੇਟ ਮਿਲਣਗੇ।
ਹੂੰ ਹੂੰ ਕਿੰਨੀ ਦੇਰ ਤੱਕ ਪ੍ਰੀਜ਼ਰਵੇਟਿਵ ਕਰਕੇ ਰੱਖ ਸਕਦੇ ਆ?
ਇਹਨੂੰ ਤਿੰਨ ਤੋਂ ਛੇ ਮਹੀਨੇ ਡਿਪੈਂਡਿੰਗ ਔਨ the product.
ਤੇ ਹੋਟਲਾਂ 'ਚ ਵੀ ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, ਉਹਨਾਂ 'ਚ ਵੀ ਫਿਰ ਇਹੀ ਯੂਜ਼ ਹੁੰਦੇ ਆ।
ਬਿਲਕੁਲ ਬਿਲਕੁਲ ਕਰਦੇ ਨੇ ਜੀ। ਸੋ ਮੈਕਸਿਮਮ ਆਫ ਦਾ ਕੋਈ ਕੋਈ ਖੁਦ ਵੀ ਤਿਆਰ ਕਰਦਾ ਹੈ, ਕੋਈ ਕੋਈ ਇਹਨੂੰ ਵੀ ਯੂਜ਼ ਕਰਦਾ ਹੈ, ਬਟ ਇਹਦੀ ਕੁਆਲਿਟੀ ਬਹੁਤ ਸ਼ਾਨਦਾਰ ਹੁੰਦੀ ਹੈ ਜੀ।
ਹੂੰ ਹੂੰ McCain ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ, ਉਹ ਮੰਨਿਆ ਵੀ ਜਾਂਦਾ, ਉਹ ਰਿਵਿਊ ਤੁਸੀਂ ਚੈੱਕ ਵੀ ਕਰ ਸਕਦੇ ਹੋ।
ਐਗਜ਼ੈਕਟਲੀ, ਬਿਲਕੁਲ ਜੀ, ਬਿਲਕੁਲ ਜੀ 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 ਜੀ
ਹੂੰ ਅੱਛਾ, ਇੱਕ ਮਿੰਟ ਦਿਖਾਈਓ ਜੀ। ਅਰੋਮਾ ਤੋਂ ਪਤਾ ਲੱਗ ਜਾਂਦਾ ਹਾਂ McCain ਹੈ ਜੀ।
ਐਗਜ਼ੈਕਟਲੀ, McCain ਹੈ ਜੀ, ਅਰੋਮਾ ਤਾਂ ਹੋਏਗਾ ਹੀ। ਉਸ ਤੋਂ ਬਾਅਦ ਜੀ ਇਹ ਆ ਜਾਂਦੀਆਂ ਜੀ ਵੈਜੀ ਡੈਕਰ, ਜਿਹਨੂੰ ਆਪਾਂ ਟਿੱਕੀ ਵੀ ਕਹਿ ਦਿੰਦੇ ਆ ਜਾਂ ਆਲੂ ਪੈਟੀ ਵੀ ਕਹਿ ਦਿੰਦੇ ਆ, ਵੈਜੀ ਪੈਟੀ ਵੀ ਕਹਿ ਦਿੰਦੇ ਆ।
ਹੂੰ ਹੂੰ
ਸੋ ਬਹੁਤ ਸਾਰੇ ਬਰਗਰ ਵਾਲੇ ਜਿਹੜੇ ਨੇ ਉਹ ਇਹੀ ਪੈਟੀ ਯੂਜ਼ ਕਰਦੇ ਨੇ।
ਅੱਛਾ, ਤਾਂ ਹੀ ਫਿਰ ਬੰਦਾ ਕਹਿੰਦਾ ਕ੍ਰਿਸਪੀ ਬਹੁਤ ਹੈ ਯਾਰ, ਕਰੰਚੀ ਬਹੁਤ ਹੈ।
ਔਰ ਮੈਂ ਸਾਰਿਆਂ ਨੂੰ ਇਹ ਵੀ ਐਗਜ਼ੈਕਟਲੀ ਬਿਲਕੁਲ, ਕਈ ਪੈਟੀ ਸਾਡੇ ਕੋਲ ਇਦਾਂ ਦੀ ਉਹਦੇ ਉੱਪਰ ਬ੍ਰੈਡ ਕ੍ਰੰਬ ਲੱਗਾ ਹੁੰਦਾ ਜੀ।
ਹੂੰ
ਸੋ ਇਹੀ ਚੀਜ਼ਾਂ ਯੂਜ਼ ਕਰਦੇ ਨੇ ਐਂਡ ਇਹੀ ਚੀਜ਼ਾਂ ਨਾਲ ਤੁਹਾਨੂੰ ਬਣਾ ਕੇ ਉਹ ਖਵਾਉਂਦੇ ਨੇ। ਸੋ ਤੁਸੀਂ ਘਰ ਟਰਾਈ ਕਰ ਸਕਦੇ ਹੋ, ਈਵਨ ਜਿਹੜੇ ਲੋਕਾਂ ਨੂੰ ਖਿਲਾਉਂਦੇ ਨੇ ਉਹ ਸਾਡੇ ਕੋਲ ਟਰਾਈ ਕਰ ਸਕਦੇ ਨੇ, because ਸਾਡੇ ਰੇਟਸ ਬਹੁਤ ਹੋਲਸੇਲ ਵਾਲੇ ਨੇ।
ਤੇ ਫਿਰ ਹੋਲਸੇਲ ਤੇ ਜੇ ਕੋਈ ਲੈਣਾ ਚਾਹੁੰਦਾ ਹੋਵੇ ਕੋਈ ਦੁਕਾਨਦਾਰ, ਉਹ ਵੀ ਇੱਥੋਂ ਕੇ ਪਰਚੇਸ ਕਰ ਸਕਦਾ ਸਮਾਨ।
ਬਿਲਕੁਲ ਬਿਲਕੁਲ ਜੀ, ਬਿਲਕੁਲ ਕਰ ਸਕਦਾ। ਅਸੀਂ ਚੈਲੰਜ ਕਰ ਰਹੇ ਹਾਂ ਕਿ ਸਭ ਤੋਂ ਘੱਟ ਰੇਟਾਂ ਵਿੱਚ ਅਸੀਂ ਪ੍ਰੋਵਾਈਡ ਕਰਾਂਗੇ।
ਹੂੰ ਇਹ ਦੇਖੋ, ਆਪਾਂ ਹੋਰ ਬਹੁਤ ਸਾਰੇ ਰੈਕਸ ਦੇਖ ਰਹੇ ਹਾਂ, ਉੱਧਰ ਵੀ ਜਾਣਾ, ਲੇਕਿਨ ਪਹਿਲਾਂ snacks ਹਨਾ, snacks ਬਾਰੇ ਗੱਲ ਕਰ ਲਈਏ ਜੀ।
ਹਾਂਜੀ ਹਾਂਜੀ, ਚੀਜ਼ ਟ੍ਰਾਇੰਗਲ ਨੇ ਜੀ,
ਟ੍ਰਾਇੰਗਲ ਸਮੋਸਾ ਟਾਈਪ, ਹੂੰ McCain ਦਾ।
ਬਿਲਕੁਲ McCain ਦਾ। ਹਾਂਜੀ, ਸੋ ਇਹ ਵੀ ਤੁਹਾਨੂੰ ਛੋਟੀ ਪੈਕਿੰਗ ਦੇ ਵਿੱਚ ਮਿਲ ਜਾਏਗਾ, ਫੈਮਿਲੀ ਪੈਕ ਹੈ, ਘਰ ਲਿਜਾ ਕੇ ਯੂਜ਼ ਕਰੋ, ਬੱਚੇ ਵੀ ਖੁਸ਼। ਐਂਡ
ਅੱਛਾ, ਵੱਡੀ ਗੱਲ ਇਹ ਹੈ ਕਿ ਤੁਸੀਂ ਜਦੋਂ ਬਾਹਰੋਂ ਆਰਡਰ ਕਰਨਾ, ਤੁਹਾਨੂੰ ਕੁਆਂਟੀਟੀ ਉਹਨਾਂ ਨੇ ਆਪਣੇ ਮੁਤਾਬਕ ਦੇਣੀ, ਔਰ ਪੈਕਿੰਗ 'ਚ ਤਾਂ ਹੋਰ ਘਟ ਜਾਂਦੀ ਹੈ, ਆਂਦੇ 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 ਤਾਂ ਲਿਫਾਫਾ ਹਿਲਦਾ ਹੋਰ ਘਟ ਜਾਂਦੀ ਆ।
ਬਿਲਕੁਲ ਜੀ, ਜੀ
ਇੱਥੇ ਤੁਸੀਂ ਆਪਣੇ ਅਕੋਰਡਿੰਗ ਖੁੱਲੀ ਕੁਆਂਟੀਟੀ ਜਿਹੜੀ ਬਣਾ ਸਕਦੇ ਹੋ, ਜਿੰਨੀ ਰਿਕੁਆਇਰਮੈਂਟ ਹੈਗੀ ਆ।
ਜੀ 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 ਜੀ
ਇਹ ਨਹੀਂ ਹੈ ਕਿ ਤੁਹਾਨੂੰ ਸੋਚਣਾ ਪਵੇਗਾ ਯਾਰ ਦੋ ਪਲੇਟਾਂ ਆਰਡਰ ਕਰੀਏ ਕਿ ਇੱਕ ਕਰੀਏ, ਯਾਰ ਡੇਢ ਨਾਲ ਸਰਨਾ ਨਹੀਂ, ਦੋ ਮੰਗਾ ਲਈਆਂ ਤਾਂ ਬਰਬਾਦ ਹੋ ਜਾਣੀ।
ਕਈ ਰੈਸਟੋਰੈਂਟ ਹਾਫ ਪਲੇਟ ਨਹੀਂ ਵੀ ਦਿੰਦੇ, ਸੋ ਉਹਨਾਂ ਬਿਲਕੁਲ, ਸੋ ਆਪਣੇ ਘਰੇ ਟਰਾਈ ਆਊਟ ਕਰ ਸਕਦੇ ਨੇ।
ਹਾਂ, ਸਾਰੇ ਨਹੀਂ ਦਿੰਦੇ ਅੱਜ ਕੱਲ।
ਔਰ ਇਹ ਆਈਟਮਾਂ ਤੁਸੀਂ ਫਰਾਈ ਵੀ ਕਰ ਸਕਦੇ ਹੋ, ਡੀਪ ਫਰਾਈ, ਏਅਰ ਫਰਾਈ ਵੀ ਕਰ ਸਕਦੇ ਹੋ।
ਹੂੰ
ਸੋ
ਤੇ ਰਾਤ ਨੂੰ ਵੀ ਜੇ ਬੱਚਾ ਜਿੱਦ ਕਰੇ, ਮੰਮਾ ਮੈਂ ਨਹੀਂ ਨਹੀਂ ਮੁਝੇ ਨਹੀਂ ਪਤਾ, ਅੱਜ ਸੈਟਰਡੇ ਹੈ, ਮੈਂ ਫਰੈਂਚ ਫਰਾਈ ਖਾਣੇ, ਤੁਸੀਂ ਰਾਤ ਨੂੰ ਵੀ ਬਣਾ ਸਕਦੇ ਹੋ।
ਬਿਲਕੁਲ
ਔਰ ਸਾਈਜ਼ ਜਿਵੇਂ ਪਹਿਲਾਂ ਕਿਹਾ ਕਿ ਤੁਸੀਂ ਸਾਈਜ਼ ਦੇਖ ਸਕਦੇ ਹੋ ਜੀ।
ਜੀ, ਐਗਜ਼ੈਕਟਲੀ, ਬਿਲਕੁਲ ਜੀ, ਡੇਢ ਕਿਲੋ, ਢਾਈ ਕਿਲੋ, ਕਿਲੋ, ਅੱਧਾ ਕਿਲੋ, ਤੁਹਾਨੂੰ ਹਰ ਤਰ੍ਹਾਂ ਦਾ ਸਾਈਜ਼ ਸਾਡੇ ਕੋਲ ਅਵੇਲੇਬਲ ਮਿਲੇਗਾ।
ਹੂੰ ਅੱਛਾ, ਅਲਫਾਬੈਟਸ ਰਹਿ ਗਏ, ਬੱਚਿਆਂ ਦੇ ਬਹੁਤ ਪਸੰਦ ਹੁੰਦੇ ਆ ਜੀ।
ਹਾਂਜੀ, ਇਹ ਵੀ ਆਈਟੀਸੀ ਕੰਪਨੀ ਦਾ ਹੈ ਜੀ।
ਹੂੰ
ਸੋ ਜਿੱਥੇ ਆਈਟੀਸੀ ਲਿਖਿਆ ਹੋਵੇ, ਪਹਿਲੇ ਹੀ ਵਿਸ਼ਵਾਸ ਆ ਜਾਂਦਾ। ਅਸੀਂ ਆਟਾ ਖਾਂਦੇ ਹਾਂ ਆਸ਼ੀਰਵਾਦ ਆਈਟੀਸੀ ਦਾ।
ਹੂੰ ਹੂੰ
ਸੋ ਬਿਸਕਟਸ ਆਉਂਦੇ ਨੇ, ਉਹਨਾਂ ਸਾਰਿਆਂ ਦੇ ਵਿੱਚ ਆਈਟੀਸੀ ਦੀ ਮਹਾਰਤ ਹੈ।
ਦਸ ਪਰਸੈਂਟ ਐਕਸਟਰਾ ਲਿਖਿਆ, ਦਸ ਪਰਸੈਂਟ ਐਕਸਟਰਾ ਲਿਖਿਆ।
ਸੇਮ ਇਹਨਾਂ ਪ੍ਰੋਡਕਟਸ ਦੀ ਵੀ ਗਾਰੰਟੀ ਹੈ ਜੀ। ਬਿਲਕੁਲ ਹੈ ਜੀ, ਔਰ ਰੇਟਸ ਵੀ ਡਿਸਕਾਊਂਟ ਹੈ ਜੀ ਬਹੁਤ
ਹੂੰ ਤੁਸੀਂ ਤੁਸੀਂ ਪ੍ਰੋਡਕਟ ਦਿਖਾ ਦਿਓ ਇੱਕ ਵਾਰੀ ਜਲਦੀ ਜਲਦੀ, ਫਿਰ ਆਪਾਂ ਵੀਰ ਜੀ ਨਾਲ ਰੇਟਸ ਦੀ ਗੱਲ ਕਰਨੀ ਆ।
ਜੀ।
ਕਹਿੰਦੇ ਤੁਹਾਨੂੰ ਹਰ ਪ੍ਰਕਾਰ ਦੇ ਮਿਲਣਗੇ snacks, ਪਰ ਰੇਟ ਨਹੀਂ ਹੋਵੇਗਾ ਮੈਕਸ।
ਜੀ, ਇਹ ਕੰਬੋ ਪੈਕ ਆਇਆ ਜੀ, ਇਹਦੇ ਵਿੱਚ ਤਿੰਨ ਪੈਕਸ ਮਿਲਣਗੇ ਤੁਹਾਨੂੰ, ਫ੍ਰੈਂਚ ਫਰਾਈ, ਸਮਾਈਲੀਜ਼ ਔਰ ਪੋਟੈਟੋ ਬਾਈਟਸ।
ਹੂੰ ਹਾਂ, ਇਹ ਫਿਰ ਅਲੱਗ-ਅਲੱਗ ਕਿਵੇਂ ਕਰਦੇ ਆ?
ਇਹਦੇ ਵਿੱਚ ਤਿੰਨ ਪੈਕਿੰਗਸ ਹੋਣਗੀਆਂ ਜੀ, ਔਰ ਇਹਨੂੰ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਲਿਜਾ ਕੇ ਖਾ ਸਕਦੇ ਹੋ।
ਓਕੇ, ਇਹ ਸਵਾਲ ਬਹੁਤ ਜ਼ਰੂਰੀ ਆ।
ਜਿੰਨਾ ਯੂਜ਼ ਕਰਨਾ ਕਰ ਲੈਣ, ਬਾਕੀ ਫਰੀਜ਼ਰ ਦੇ ਵਿੱਚ ਰੱਖ ਸਕਦੇ ਹੋ ਜੀ।
ਕੰਬੋ ਪੈਕ ਬੈਸਟ ਬੈਸਟ ਚੁਆਇਸ ਹੁੰਦੀ ਹੈ, ਇਹ ਬਹੁਤ ਜ਼ਰੂਰੀ ਸਵਾਲ ਸੀ।
ਐਗਜ਼ੈਕਟਲੀ ਐਗਜ਼ੈਕਟਲੀ ਜੀ ਜੀ ਜੀ।
ਹੂੰ
ਸੋ ਬਹੁਤ ਸਾਰੀ ਆਈਟਮਾਂ ਨੇ ਜੀ।
ਹੂੰ
ਸੋ ਜੇਕਰ ਮੈਂ ਗੱਲ ਕਰਾਂ, ਜਿਵੇਂ ਆ ਮੋਮੋਜ਼ ਨੇ, ਇਹ ਪਨੀਰ ਮੋਮੋਜ਼ ਨੇ, veg momos, paneer momos, even chicken momos ਤੁਹਾਨੂੰ ਇੱਥੇ ਮਿਲਣਗੇ।
ਮੋਮੋਸ। ਹੂੰ ਹੂੰ
ਐਂਡ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਕਿ ਮੋਮੋਜ਼ ਦੀ ਕੁਆਲਿਟੀ ਬਾਜ਼ਾਰ ਨਾਲੋਂ ਵਧੀਆ ਹੋਏਗੀ
ਤੇ ਦੁਕਾਨ ਨੰਬਰ ਅਠਾਰਾਂ।
ਜੀ। ਜੀ ਜੀ
ਹਾਂ, ਸਿੱਧਾ ਹੀ ਆਉਣਾ, ਜਦੋਂ ਆਉਣੇ ਸਿੱਧਾ ਹੀ ਤੁਹਾਨੂੰ ਭਾਜੀ ਹੁਣੀ ਨਜ਼ਰ ਆਉਣਗੇ, ਦੂਰੋਂ ਹੀ ਨਜ਼ਰ ਆ ਜਾਣਗੇ।
ਜੀ। ਸੋ ਆਹ ਨਵੀਂ ਚੀਜ਼ ਆਈ ਹੈ ਜੀ, cheese and bell pepper boats.
ਹੂੰ ਹੂੰ ਇਹ ਪਹਿਲੀ ਵਾਰ ਸੁਣ ਰਿਹਾ ਮੈਂ।
ਸੋ ਹਾਂਜੀ, ਸੋ ਇਹਦੇ ਵਿੱਚ ਤੁਹਾਨੂੰ ਸ਼ਿਮਲਾ ਮਿਰਚ ਐਂਡ ਪੈਪਰ ਜਿਵੇਂ ਕਿ ਲਿਖਿਆ ਹੀ ਹੋਇਆ ਹੈ, ਬਹੁਤ ਅੱਛਾ ਇਹਨਾਂ ਨੇ ਅੰਦਰ ਫਿਲਿੰਗ ਕੀਤੀ ਹੋਈ ਹੈ।
ਹੂੰ
ਐਂਡ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਦੇ ਕਿ ਇੱਕ ਵਾਰੀ ਇਹ ਪੈਕੇਟ ਜ਼ਰੂਰ ਲੈ ਕੇ ਜਾਓ ਐਂਡ ਖਾਣ ਤੋਂ ਬਾਅਦ ਸਾਨੂੰ ਵੀ ਰਿਵਿਊ ਦਿਓ ਕਿ ਹਾਂ ਵੀ ਸਵਾਦ ਕਿਹੋ ਜਿਹਾ ਲੱਗਿਆ।
ਹੂੰ ਹੂੰ ਵੀ ਹੋਰ ਕਿੰਨੀ ਪੈਕਿੰਗ ਕਰਾਈਏ।
ਐਗਜ਼ੈਕਟਲੀ ਐਗਜ਼ੈਕਟਲੀ।
ਹੂੰ ਅੱਛਾ, ਤੇ ਇਹਦਾ ਕੋਈ ਸਿਹਤ ਤੇ ਬੁਰਾ ਅਸਰ ਹੁੰਦਾ ਹੋਵੇ?
ਨੋ ਜੀ ਨੋ, ਸਾਰੇ ਸਾਰੇ ਪ੍ਰੋਡਕਟਸ ਗਾਰੰਟੀ ਦੇ ਨਾਲ ਆਣਗੇ।
ਹੂੰ
ਜੇਕਰ ਕਿਸੇ ਕਸਟਮਰ ਦਾ ਪ੍ਰੋਡਕਟ ਖਰਾਬ ਨਿਕਲਦਾ ਹੈ ਤਾਂ ਅਸੀਂ ਤਾਬੇਦਾਰ ਹਾਂ ਜੀ, ਅਸੀਂ ਬਿਲਕੁਲ ਬਦਲ ਕੇ ਦੇਵਾਂਗੇ ਜਾਂ ਰੀਪਲੇਸ ਕਰਾਂਗੇ ਜਾਂ ਰਿਫੰਡ ਕਰਾਂਗੇ
ਨਹੀਂ, ਮੇਰਾ ਮੇਰਾ ਸਵਾਲ ਹੈ ਕਿ ਜਿਵੇਂ ਆਪਾਂ ਇਹਨੂੰ ਫਰੋਜ਼ਨ ਰੱਖਦੇ ਆ ਤੇ ਕੋਈ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੁੰਦਾ?
ਜੀ। ਨਹੀਂ ਨਹੀਂ ਜੀ, ਮੈਕਸਿਮਮ ਆਫ ਦਾ ਜਿਹੜੇ ਰੈਸਟੋਰੈਂਟ ਨੇ ਉਹ ਫਰੋਜ਼ਨ ਹੀ ਯੂਜ਼ ਕਰਦੇ ਨੇ ਜੀ। ਸੋ ਜਿਵੇਂ ਕਿ ਆਪ ਦੇਖ ਸਕਦੇ ਹੋ ਮਨਚੂਰੀਅਨ ਹੈ।
ਹੂੰ ਹੂੰ
ਸੋ ਮਨਚੂਰੀਅਨ ਤੁਸੀਂ ਘਰ ਵੀ ਖਾ ਸਕਦੇ ਹੋ, ਸਿਰਫ ਗ੍ਰੇਵੀ ਬਣਾਉਣ ਦੀ ਲੋੜ ਹੈ ਐਂਡ ਤਿਆਰ ਕੀਤਾ ਕਰਾਇਆ ਮਨਚੂਰੀਅਨ ਤੁਹਾਡੇ ਮੂਹਰੇ ਹਾਜ਼ਰ ਹੈ।
ਦੇਖੋ, ਆਪਾਂ ਰੇਟ ਤੇ ਵੀ ਆ ਜਾਣਾ, ਕਿਉਂਕਿ ਭੈਣਾਂ ਵੇਟ ਕਰ ਰਹੀਆਂ, ਕਹਿੰਦੇ ਮਰ ਜਾਣੇ, ਰੇਟ ਤਾਂ ਦੱਸੋ, ਅਸੀਂ ਗੈਸਟ ਬੁਲਾਉਣੇ ਆ।
ਦੱਸ ਰਹੇ ਹਾਂ ਜੀ, ਜਲਦੀ ਜਲਦੀ ਜਲਦੀ,
ਹੈ ਅਸੀਂ ਤਾਂ ਗੈਸਟਾਂ ਨੂੰ ਕਹਿਣਾ ਕਿ ਦੱਸੋ ਐਤਕੀ ਖਾਣਾ ਕੀ ਹੈ। ਤੁਹਾਨੂੰ ਘਰ ਵਿੱਚ ਘਰ ਵਿੱਚ ਸਾਰਾ ਕੁਝ ਮਿਲੇਗਾ, ਫਰੈਂਚ ਫਰਾਈ ਵੀ ਮਿਲੇਗੇ, ਆ ਜਿਹੜੇ ਅਰਜੁਨ ਜੀ ਨੇ ਨਵੀਂ ਚੀਜ਼ ਦੱਸ ਦਿੱਤੀ ਹੈ ਇਹ ਵੀ ਖਿਲਾਵਾਂਗੇ ਤੁਹਾਨੂੰ, ਬਰਗਰ ਵਾਲੀ ਟਿੱਕੀ ਵੀ ਖਿਲਾਵਾਂਗੇ, ਨਗਟਸ ਵੀ ਖਿਲਾਵਾਂਗੇ, ਅਲਫਾਬੈਟਸ ਵੀ ਖਿਲਾਵਾਂਗੇ, snacks ਖਿਲਾਵਾਂਗੇ, ਪਨੀਰ ਫਿੰਗਰ, ਚੀਜ਼ ਫਿੰਗਰ ਤਾਂ ਸੁਣਿਆ, ਪਨੀਰ ਫਿੰਗਰ ਵੀ ਹੈ।
ਛੇਤੀ ਰੇਟ ਦੀ ਵਾਰੀ ਆ ਰਹੀ ਹੈ ਜੀ। ਪਨੀਰ ਫਿੰਗਰ ਜੀ, ਬਿਲਕੁਲ ਜੀ ਬਿਲਕੁਲ, ਚੀਜ਼ ਫਿੰਗਰ, ਪਨੀਰ ਫਿੰਗਰ ਦੋਨੇ ਵੈਰਾਈਟੀਆਂ ਸਾਡੇ ਕੋਲ ਹੈ ਜੀ।
ਅੱਛਾ ਜੀ, ਇਹਦੇ ਵਿੱਚੋਂ ਘੱਟੋ ਘੱਟ ਪੰਜ ਸੱਤ ਚੀਜ਼ਾਂ ਆਏ ਗੈਸਟ ਮੂਹਰੇ ਰੱਖ ਦਈਏ, ਗੈਸਟ ਨੇ ਤਾਂ ਉਹੀ ਹੈ ਕਰਨਾ, ਕਹਿਣਾ ਬਹੁਤ ਖਰਚਾ ਕਰ ਲਿਆ ਮਾਲਕੋ, ਹੈ ਇੰਨਾ ਮਾਣ ਤਾਂ।
ਜੀ। ਚਲੋ ਗੈਸਟ ਦਾ ਮਾਨ ਕਰਨਾ ਚਾਹੀਦਾ ਹੈ ਜੀ, ਜੇ ਇੱਕ ਵਾਰੀ ਕਿਸੇ ਦਾ ਮਾਨ ਕਰੋਗੇ ਤਾਂ ਬਾਰ-ਬਾਰ ਆਏਗਾ ਜੀ।
ਹਾਂ, ਰੱਬ ਦਾ ਰੂਪ ਹੁੰਦਾ। ਹੂੰ ਹੂੰ
ਸੋ ਆ ਵੀ ਇੱਕ ਐਕਸਕਲੂਸਿਵ ਪ੍ਰੋਡਕਟ ਹੈ ਜੀ, ਇਹਨੂੰ ਮਾਲਾਬਾਰ ਪਰਾਂਠਾ ਕਹਿੰਦੇ ਨੇ ਜੀ।
ਬਾਹਰ ਜ਼ਿਆਦਾਤਰ ਨੌਜਵਾਨ ਨਹੀਂ ਖਾਂਦੇ ਆ।
ਬਿਲਕੁਲ।
ਹੂੰ
ਸੋ ਐਕਚੁਅਲੀ ਕਲਚਰ ਹੀ ਬਾਹਰ ਦਾ ਆ ਰਿਹਾ ਜੀ। ਇਹ ਕਲਚਰ ਪਹਿਲਾਂ ਇਹ ਬਾਹਰ ਬਹੁਤ ਦੇਰ ਦਾ ਅਬਰੋਡ ਸ਼ੁਰੂ ਹੋ ਚੁੱਕਾ, ਹੁਣ ਇਹ ਇੰਡੀਆ ਵਿੱਚ ਵੀ ਲੋਕੀ ਆਪਟ ਕਰ ਰਹੇ ਨੇ because life ਜਿਹੜੀ ਹੈ ਦਿਨ ਬਰ ਦਿਨ ਬਿਜ਼ੀ ਹੋਈ ਜਾਂਦੀ ਹੈ।
ਹੂੰ ਹੂੰ ਮਤਲਬ ਜਿਹੜੀਆਂ ਭੈਣਾਂ ਵਰਕਿੰਗ ਨੇ, ਦਿਲ ਕਰਦਾ ਵੀ ਪਰੌਂਠਾ ਖਾਣਾ, ਸਮਾਂ ਨਹੀਂ ਮਿਲ ਰਿਹਾ, ਬਸ ਇਹਨੂੰ ਉੱਠ ਕੇ ਤੁਸੀਂ ਫਰਿੱਜ 'ਚੋਂ ਬਾਹਰ ਕੱਢ ਕੇ ਰੱਖ ਦੇਣਾ ਤੇ ਫਿਰ ਜੈਂਟਲੀ ਜੇ ਇਹਨੂੰ ਕੜਾਹੀ 'ਚ ਪਾ ਦੇਣਾ।
ਬਿਲਕੁਲ ਜੀ, ਨਾ ਆਟਾ ਗੁੰਨਣ ਦਾ ਝੰਜਟ, ਨਾ ਕਿਸੇ ਹੋਰ ਚੀਜ਼ ਦਾ।
ਹਾਂ, ਦੋ ਚਾਰ ਮਿੰਟ 'ਚ ਤੁਹਾਡਾ ਪਰੌਂਠਾ ਤਿਆਰ, ਉਹ ਵੀ ਮਾਲਾ ਮਾਲ ਜੀ।
ਜੀ ਜੀ ਜੀ। ਉਸ ਤੋਂ ਬਾਅਦ ਜੀ ਬਰਗਰ ਪੈਟੀ ਆ ਗਈ ਜੀ, ਇਹ ਸਪੈਸ਼ਲੀ ਫॉर ਬਰਗਰਸ।
ਹੂੰ ਇਹ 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 ਬਰਗਰ ਤਾਂ ਮਤਲਬ ਬਿਗ ਸਾਈਜ਼ ਬਰਗਰ ਹੈ ਨਾ,
ਬਿਲਕੁਲ ਬਿਲਕੁਲ, ਤੁਸੀਂ ਦੋ ਪਾ ਲਓ ਬਿਗ ਬਣ ਜਾਂਦਾ, ਨਹੀਂ ਤਾਂ ਇੱਕ ਨੇ ਨਾਲ ਨਾਰਮਲ ਬਰਗਰ ਬਣ ਜਾਂਦਾ। ਔਰ ਇਹ ਸਪੈਸ਼ਲੀ ਪੈਟੀ ਬਣੀ ਹੀ ਬਰਗਰ ਵਾਸਤੇ ਹੈ।
ਤੇ ਬੰਨ ਤਾਂ ਬਾਹਰ ਬੰਨ ਤਾਂ ਬਾਹਰੋਂ ਲੈਣਾ ਪਏਗਾ।
ਬਿਲਕੁਲ, ਬਨ ਬਨ ਵੀ ਸਾਡੇ ਕੋਲ ਅਵੇਲੇਬਲ ਹੈ ਜੀ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ, ਬਨ ਵੀ ਤੁਹਾਨੂੰ ਹੋਲਸੇਲ ਕੁਆਲਿਟੀ 'ਚ ਮਿਲਣਗੇ।
ਅੱਛਾ, ਬੰਨ ਤੋਂ। ਅੱਛਾ, ਤੁਹਾਡੇ ਕੋਲ ਸੌਸਸ ਵੀ ਅਵੇਲੇਬਲ ਨੇ, ਉਹ ਵੀ Veeba ਦੀਆਂ।
ਬਿਲਕੁਲ ਜੀ ਬਿਲਕੁਲ। ਇਸ ਤੋਂ ਬਾਅਦ ਮੈਂ ਉੱਥੇ ਹੀ ਆਉਣਾ ਚਾਹਾਂਗਾ, Veeba food cost Del Monte, Veeba Food Coast and Del Monte.
ਹੂੰ ਹੂੰ ਕੀ ਬਾਤ ਹੈ। ਹੂੰ ਹੂੰ
For example ਆ ਫੂਡ ਕੋਸਟ ਦੀ ਸੌਸ ਹੈ।
ਅੱਛਾ, ਜਿੰਨੇ ਟੌਪ ਨੌਚ ਰੈਸਟੋਰੈਂਟਸ ਨੇ ਉਹ Veeba ਵਰਤਦੇ ਨੇ,
ਬਿਲਕੁਲ ਜੀ, ਡਿਪੈਂਡ ਕਰਦਾ ਹੈ ਜੀ, ਅੱਜ ਕੱਲ ਪ੍ਰੋਡਕਟਸ ਤਿੰਨੋਂ ਹੀ ਸਾਡੇ ਲਈ ਤਾਂ ਦੇਖੋ ਆਪਣਾ ਬੱਚਾ ਸਭ ਸੇ ਅੱਛਾ, ਬਟ ਹਾਂ ਕੁਆਲਿਟੀ ਹੈ ਸੋ ਹੈ
ਮਤਲਬ ਜਿਹੜੇ ਹਾਈ ਐਂਡ ਰੈਸਟੋਰੈਂਟਸ ਨੇ ਨਾ। ਹਾਂ, ਨਹੀਂ ਦੇਖੋ, ਜਿੰਨੇ ਵੀ ਅਸੀਂ ਰੈਸਟੋਰੈਂਟ ਕਵਰ ਕੀਤੇ ਆ, ਉਹ ਜਦੋਂ ਸਾਨੂੰ ਆਪਣੀ ਕਿਚਨ 'ਚ ਲੈ ਕੇ ਜਾਂਦੇ, ਇਹੀ ਕਹਿੰਦੇ ਕਿ ਦੇਖੋ ਸਰ, ਅਸੀਂ Veeba ਦਾ ਪ੍ਰੋਡਕਟ ਯੂਜ਼ ਕਰ ਰਹੇ ਆ, you can trust Veeba.
ਜੀ। Veeba ਜੀ, Veeba ਵੀ ਮਿਸਟਰ ਬੈਕਟਰ ਦੀ ਡਲਮੋਂਟੇ ਕੰਪਨੀ ਜੀ।
ਹੂੰ
ਸੋ ਇਹ ਮਿਸਟਰ ਬੈਕਟਰ ਦਾ ਬਹੁਤ ਨਾਮ ਹੈ ਜੀ, ਉਹਨਾਂ ਦਾ ਇੱਕ ਫਰਮ ਹੈ ਡਲਮੋਂਟੇ, ਔਰ ਇਹਨੂੰ ਵੀ ਤੁਸੀਂ ਗਾਰੰਟੀ ਨਾਲ ਖਾ ਸਕਦੇ ਹੋ
ਖਾਣਾ ਖਾਣ ਤੋਂ ਬਾਅਦ ਬੁੱਲਾਂ ਤੇ ਨੱਚੇਗੀ ਜੀਭਾ, ਤੁਹਾਡਾ ਫੇਵਰਟ ਬਣ ਜਾਏਗਾ Veeba.
Veeba, ਠੀਕ ਹੈ ਜੀ। ਇਹਦੇ ਵਿੱਚ ਵੈਰਾਈਟੀ ਬਹੁਤ ਹੈ ਜੀ, ਥਾਊਜ਼ੈਂਡ ਆਈਲੈਂਡ ਮਿਲ ਜਾਏਗੀ ਤੁਹਾਨੂੰ, ਮਿੰਟ ਮਿਓਨੀਜ਼ ਮਿਲ ਜਾਏਗੀ ਜੀ, ਠੀਕ ਹੈ ਜੀ, ਤੰਦੂਰੀ ਮਿਓਨੀਜ਼ ਮਿਲ ਜਾਏਗੀ ਤੁਹਾਨੂੰ, ਰਾਈਟ।
ਹੂੰ
ਉਸ ਤੋਂ ਬਾਅਦ ਪੀਜ਼ਾ ਐਂਡ ਨਾ ਜੀ ਨਾ, ਬਿਲਕੁਲ ਸਹੀ ਜੈਨੂਇਨ ਪ੍ਰੋਡਕਟ ਹੈ ਜੀ, ਦੇਸੀ ਪ੍ਰੋਡਕਟ ਅਸੀਂ ਬਿਲਕੁਲ ਨਹੀਂ ਰੱਖਦੇ, ਸਾਰੇ ਹੀ ਕੰਪਨੀ ਵਾਲੇ ਪ੍ਰੋਡਕਟ ਨੇ।
ਪਰ ਇਹਨਾਂ 'ਚ ਪ੍ਰੀਜ਼ਰਵੇਟਿਵ ਜ਼ਿਆਦਾ ਨਹੀਂ ਪਾਏ ਜਾਂਦੇ? ਹੂੰ ਹੂੰ
ਫਿਰ ਤੁਹਾਨੂੰ ਪੀਜ਼ਾ ਐਂਡ ਪਾਸਤਾ ਸੌਸ ਮਿਲ ਜਾਏਗੀ, ਇਹ ਵੀ ਸੇਮ ਯੂਜ਼ ਕਰੋ ਐਂਡ ਫ੍ਰਿਜ ਦੇ ਵਿੱਚ ਰੱਖੋ।
ਹੂੰ ਅੱਛਾ, ਵੈਸੇ ਇੱਕ ਗੱਲ ਜੇ ਸਮਝੀਏ, ਰੈਸਟੋਰੈਂਟਸ ਵਿੱਚ ਇਹ ਚੀਜ਼ ਯੂਜ਼ ਹੋਣੀ ਆ।
ਐਗਜ਼ੈਕਟਲੀ, ਅਨਡਾਊਟਡਲੀ ਜੀ, ਬਿਲਕੁਲ ਜੀ ਬਿਲਕੁਲ।
ਇੱਥੇ ਆ ਕੇ ਮੈਂ ਸਵਾਲ ਪੁੱਛ ਰਿਹਾ, ਉਧਰ ਅਸੀਂ ਨਹੀਂ ਪੁੱਛਦੇ।
ਸੋ ਤੁਹਾਨੂੰ ਹਨੀ ਮਸਟਰਡ, ਰਾਈਟ, ਇਹ ਬਹੁਤ ਸਾਰੀ ਵੈਰਾਈਟੀ ਹੈ, ਹੁਣ ਮੈਂ ਇੱਕ ਇੱਕ ਕਰਕੇ ਦਿਖਾਉਣ ਲੱਗਾ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ ਜੀ। ਸੋ <laughs> ਸੋ ਆ ਵੱਖਰੀ ਵੱਖਰੀ ਸੌਸਸ ਨੇ ਜੀ।
ਨਹੀਂ, ਦਿਖਾਈ ਚਲੋ, ਕੋਈ ਗੱਲ ਨਹੀਂ, ਭੈਣਾਂ ਦੇਖਣਾ ਚਾਹੁੰਦੀਆਂ। ਅੱਛਾ, ਇੱਕ ਗੱਲ ਇਹ ਹੈਗੀ ਆ ਕਿ ਸਵੇਰੇ ਸਵੇਰੇ ਜਿਹੜੀਆਂ ਭੈਣਾਂ ਪਹਿ ਭਰਾਵਾਂ ਨੂੰ ਇਕੱਲੇ ਭੇਜੀਆਂ ਸਬਜ਼ੀ ਲੈ ਕੇ ਆਓ, ਹੁਣ ਹੋ ਸਕਦਾ ਨਾਲ ਆ ਜਾਣ।
ਹਾਂਜੀ,
ਚਲੋ ਜੀ, ਮੈਂ ਚੱਲਦੀ ਹਾਂ, ਨਾਲੇ ਅਠਾਰਾਂ ਨੰਬਰ ਵਾਲਿਆਂ ਦੇ ਜਾਏ ਮੈਂ।
ਮੋਸਟ welcome ਹੈ ਜੀ, ਮੋਸਟ welcome.
ਹੂੰ
ਤੁਹਾਨੂੰ ਕਰੀਮ ਮਿਲ ਜਾਏਗੀ ਜੀ, ਮਿਲਕ ਕਰੀਮ ਜਿਹਨੂੰ ਆਪਾਂ ਕਹਿੰਦੇ ਆ।
ਹੂੰ
ਮੈਜੋਰਟੀ ਆਫ the restaurant ਸ਼ਾਹੀ ਪਨੀਰ ਵਰਗੀਆਂ ਡਿਸ਼ਸ ਹੋ ਗਈਆਂ, ਮਲਾਈ ਕੋਫਤਾ ਹੋ ਗਿਆ, ਉਹਨਾਂ 'ਚ ਇਹੀ ਕਰੀਮ ਪੈਂਦੀ ਹੈ ਜੀ, ਔਰ ਉਹ ਸਾਡੇ ਕੋਲ ਲੈ ਕੇ ਵੀ ਜਾਂਦੇ ਨੇ, ਰਿਵਿਊਜ਼ ਬਹੁਤ ਅੱਛੇ ਆਏ ਉਹਨਾਂ ਦੇ।
ਹੂੰ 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 ਹੂੰ
ਸੋ ਇਸ ਤੋਂ ਇਲਾਵਾ ਸੌਸਸ ਤੁਹਾਨੂੰ ਸ਼ੈਸ਼ੇ ਵੀ ਮਿਲਣਗੇ ਜੀ, ਜਿਹੜੇ ਰੈਸਟੋਰੈਂਟ ਵਾਲੇ ਬਰਗਰ ਜਾਂ ਫਿਰ ਕਿਸੇ ਹੋਰ ਆਈਟਮ ਨਾਲ ਸੈਸ਼ੇ ਦਿੰਦੇ ਨੇ, ਉਹ ਸਾਡੇ ਕੋਲੇ ਹੋਲਸੇਲ ਪ੍ਰਾਈਸ ਦੇ ਵਿੱਚ, ਅਨਚੈਲੰਜੇਬਲ ਪ੍ਰਾਈਸ ਦੇ ਵਿੱਚ ਲੈ ਕੇ ਜਾ ਸਕਦੇ ਨੇ ਜੀ।
ਮਤਲਬ ਦੁਕਾਨਦਾਰ ਲਿਜਾ ਸਕਦੇ ਇੱਥੋਂ।
ਬਿਲਕੁਲ ਜੀ, ਹੋਲਸੇਲ ਜਿਹੜਾ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਲਈ ਬਹੁਤ ਅੱਛੀ।
ਹੂੰ ਘਰਾਂ 'ਚ ਤਾਂ ਘੱਟ ਯੂਜ਼ ਹੋਣੇ ਆ, ਦੁਕਾਨਦਾਰ ਲਿਜਾ ਸਕਦੇ ਆ, ਰੇੜੀਆਂ ਰੇੜੀਆਂ ਵਾਲੇ ਲਿਜਾ ਸਕਦੇ।
ਹਾਂਜੀ, ਘਰਾਂ ਦੇ ਵਿੱਚ ਤਾਂ ਪ੍ਰੈਫ ਜੀ ਜੀ ਬਿਲਕੁਲ।
ਹੂੰ
ਉਸ ਤੋਂ ਬਾਅਦ ਤੁਸੀਂ ਉੱਪਰ ਨਿਗਾਹ ਮਾਰ ਸਕਦੇ ਹੋ ਜੀ।
ਉਹ ਬਾਬਾ ਰੇ ਬਾਬਾ, ਸ਼ੇਖਸ ਵਾਲ ਤਾਂ ਅਸੀਂ ਆਏ ਨਹੀਂ, ਦੁਬਈ ਦੇ ਸ਼ੇਖ ਵੀ ਇੱਥੇ ਆ ਕੇ ਪੀਣਗੇ ਸ਼ੇਖ।
ਹਾਂਜੀ ਹਾਂਜੀ। <laughs> ਸੋ ਪਹਿਲਾਂ ਸ਼ੁਰੂ ਕਰਦਾ ਜੀ ਸੀਜ਼ਨਿੰਗ ਤੋਂ।
ਹਬੀਬੀ ਹਬੀਬੀ।
ਸਾਡੇ ਕੋਲ ਔਰਗੈਨੋ ਚਿਲੀ ਫਲੇਕਸ ਤੁਹਾਨੂੰ ਛੋਟੀ packing, pouch and every packing ਮਿਲ ਜਾਏਗੀ।
ਹੂੰ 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 ਜੀ
ਐਂਡ ਇਹ ਔਰਗੈਨੋ ਹੈ ਜੀ, ਇਹ ਚਿਲੀ ਫਲੇਕਸ ਨੇ। ਉਸ ਤੋਂ ਬਾਅਦ ਜੀ ਸਮਿਥ ਐਂਡ ਜੋਨਸ ਦਾ ਗਾਰਲਿਕ ਪੇਸਟ, ਉਹ ਵੀ ਤੁਹਾਨੂੰ ਮਿਲ ਜਾਏ, ਜਿੰਜਰ ਐਂਡ ਗਾਰਲਿਕ ਪੇਸਟ।
ਹੂੰ
ਆ ਸਾਡੇ ਸਾਰੇ ਸਿਰਪਸ ਨੇ ਜੀ, chocolate syrup, pineapple crush, strawberry crush, butterscotch.
ਪੂਰਾ ਕੰਮ ਓਵਰਲੋਡ ਹੈ।
ਬਿਲਕੁਲ ਜੀ, ਬਿਲਕੁਲ। ਦੁੱਧ ਚ ਪਾਉਣ ਲਈ ਲੋਕੀ ਬਹੁਤ ਯੂਜ਼ ਕਰਦੇ ਨੇ ਜੀ, ਐਂਡ ਬਹੁਤ ਮੈਂ ਘਰੇ ਯੂਜ਼ ਕਰਦਾ ਹਾਂ ਪ੍ਰੋਡਕਟ ਐਂਡ ਬਿਲਕੁਲ ਡੇਲੀ ਜੀ।
ਆਪ ਆਪ ਵਰਤਦੇ ਪ੍ਰੋਡਕਟ?
ਮੇਰੇ ਬਹੁਤ ਸਾਰਾ ਸਮਾਨ ਐਸਾ ਜਿਹੜਾ ਮੇਰੇ ਘਰੇ ਡੇਲੀ ਯੂਜ਼ ਹੋ ਰਿਹਾ,
ਅੱਛਾ, ਵੀ ਚਿਹਰੇ ਤੇ ਜਿਹੜਾ ਨਿਖਾਰ ਆ, ਕੋਈ ਫੇਸ਼ੀਅਲ ਕਰਾਇਆ ਕਿ ਇਹਨਾਂ ਦਾ ਨਿਖਾਰ ਹੈ?
ਕਹਿ ਸਕਦੇ ਹੋ ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਹੈ ਜੀ।
ਰਲਮਾ ਮਿਲਮਾ ਹੈ।
ਜੀ, ਉਸ ਤੋਂ ਬਾਅਦ ਜੀ ਆ ਉੱਪਰ ਆ ਗਿਆ ਜੀ orange bliss, ਲੀਚੀ, ਪਾਈਨਐਪਲ, ਐਲ ਜੈਲੀਪੀਨੋਜ਼ ਮਿਲ ਜਾਣਗੇ ਤੁਹਾਨੂੰ, ਓਲਿਵਸ ਮਿਲ ਜਾਣਗੇ ਜੀ, ਰਾਈਟ, ਬਲੈਕ ਓਲਿਵ ਸਲਾਈਸਡ, ਇਹ ਵੀ ਤੁਹਾਨੂੰ ਮਿਲ ਜਾਏਗਾ।
ਹੂੰ ਇਹ ਬੜੀ ਮੈਂ ਇੱਕ ਵਾਰੀ ਲੈਣ ਗਿਆ, ਕਈ ਦੁਕਾਨਾਂ ਤੋਂ ਘੁੰਮਣ ਤੋਂ ਬਾਅਦ ਹੈ ਕਿ ਕਿਤੋਂ ਇੱਕ ਤੋਂ ਮਿਲਿਆ, ਔਰ ਤੁਹਾਡੇ ਕੋਲ ਇੱਥੇ ਕਾਫੀ ਸਟਾਕ ਹੈਗਾ ਆ।
ਬਿਲਕੁਲ ਮਿਲੇਗਾ ਜੀ ਤੁਹਾਨੂੰ ਇੱਥੇ ਰੈਗੂਲਰ। ਐਗਜ਼ੈਕਟਲੀ,
ਕੱਲਾ ਇੱਥੇ ਹੀ ਨਹੀਂ ਪਿਆ, ਇਹਨਾਂ ਕੋਲ ਬਾਅਦ ਚ ਜਿਹੜਾ ਇਹਨਾਂ ਦਾ ਸਟਾਕ ਹੈ ਉਧਰ ਵੀ ਪਿਆ ਆ।
ਐਂਪਲ ਆਫ ਜੀ, ਐਂਪਲ ਆਫ ਵਿਨੇਗਰ ਮਿਲ ਜਾਏਗਾ ਜੀ, black vinegar, white vinegar, soya sauce, green chilli sauce, Schezwan sauce ਮਿਲ ਜਾਏਗੀ ਤੁਹਾਨੂੰ।
ਹੂੰ
ਸੋ ਵਨੀ ਸ਼ੇਜ਼ਵਾਨ ਇੱਕ ਕਹਿ ਲਓ ਕਿ ਥੋੜੀ ਜੀ ਕਰਾਰੀ, ਜਿਹਨੂੰ ਆਪਾਂ ਕਹਿੰਦੇ ਸਪਾਈਸੀ ਸੌਸ ਹੁੰਦੀ ਹੈ।
ਸ਼ੈਜ਼ਵਾਨ ਸੌਸ ਕੀ ਹੈ ਜੀ? ਹੂੰ
ਸੋ ਔਰ ਸਵਾਦ ਇਹਦਾ ਬਹੁਤ ਹੀ ਬੰਪਰ ਸਵਾਦ ਹੁੰਦਾ। ਸੋ ਜਿਹੜੇ ਥੋੜਾ ਸਪਾਈਸੀ ਖਾਣ ਦੇ ਇੱਛੁਕ ਨੇ, ਉਹ ਯੂਜ਼ ਕਰਦੇ ਨੇ ਜੀ।
ਹੂੰ ਜਿਹੜੇ ਕਿ ਵੇਲੇ ਰੈਸਟੋਰੈਂਟ ਤੇ ਰੇਹੜੀ ਤੇ ਜਾ ਕੇ ਕਹਿੰਦੇ ਭਈਆ ਥੋੜਾ ਤੀਖਾ ਕਰ ਦਿਓ, ਤੇ ਉਹ ਸ਼ੈਜ਼ਵਾਨ ਸੌਸ ਇੱਥੋਂ ਆ ਕੇ ਲੈ ਸਕਦੇ ਜੀ।
ਜੀ, ਮੋਸਟਲੀ ਚਾਈਨੀਜ਼ ਡਿਸ਼ਸ ਦੇ ਨਾਲ ਯੂਜ਼ ਹੁੰਦੀ ਹੈ। ਸੋ ਉਸ ਤੋਂ ਬਾਅਦ ਜੀ ਸ਼ੇਜ਼ਵਾਨ ਚਟਨੀ ਮਿਲ ਜਾਏਗੀ ਤੁਹਾਨੂੰ, ਵਨੀਲਾ ਫਰੈਪੇ ਪਾਊਡਰ ਮਿਲ ਜਾਏਗਾ ਜੀ, ਪਾਸਤਾ ਮਿਲ ਜਾਏਗਾ ਤੁਹਾਨੂੰ।
ਹੂੰ ਹੂੰ ਹੂੰ
ਐਂਡ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਪਰੋ ਦੇ ਸਾਰਾ ਕੁਝ ਸਾਡੇ ਕੋਲ ਪਿਆ ਹੈ, ਪਾਈਨਐਪਲ ਸਲਾਈਸਿਸ ਵੀ ਪਏ ਨੇ, ਰਾਈਟ। ਐਂਡ ਇਸ ਤੋਂ ਬਾਅਦ ਆ ਪੀਨਟ ਬਟਰ Veeba ਦਾ, Veeba ਦਾ ਪੀਨਟ ਬਟਰ
ਹੂੰ Veeba ਦਾ ਕੋਈ ਨਾਰਮਲ ਕੰਪਨੀ ਨਹੀਂ ਹੈ, ਆਰਡੀਨਰੀ ਕੰਪਨੀ ਨਹੀਂ ਹੈ, Veeba ਦਾ ਪੀਨਟ ਬਟਰ ਮਿਲੇਗਾ ਔਰ ਤੁਸੀਂ ਭਰੋਸਾ ਕਰ ਸਕਦੇ ਹੋ Veeba ਤੇ।
ਜੀ, ਐਗਜ਼ੈਕਟਲੀ, ਬਿਲਕੁਲ ਜੀ, ਅੱਖਾਂ ਬੰਦ ਕਰ।
ਅੱਛਾ, ਤੇ ਮਜੀਤੋ ਸਿਰਪ ਪਏ ਆ, ਔਰੇਂਜ ਸਿਰਪ ਪਏ ਆ, ਇਹਨਾਂ ਬਾਰੇ ਥੋੜਾ ਦੱਸ ਦਿਓ ਜੀ।
ਹਾਂਜੀ, ਮੌਕਟੇਲਸ ਤੁਸੀਂ ਬਹੁਤ ਵਾਰੀ ਸੁਣਿਆ ਹੋਣਾ ਜੀ।
ਮੌਕਟੇਲਸ। ਹੂੰ
ਰੈਸਟੋਰੈਂਟਸ ਜਿਹੜੇ ਬਹੁਤ ਜ਼ਿਆਦਾ ਵੱਡੇ ਵੱਡੇ ਰੈਸਟੋਰੈਂਟਸ ਨੇ, ਉਹ ਤੁਹਾਨੂੰ ਮੌਕਟੇਲ ਮਤਲਬ ਕਿ ਸਰਵ ਕਰਦੇ ਨੇ, ਸੌਰੀ, ਐਂਡ ਉਹ ਸਾਰੀ ਮੌਕਟੇਲਸ ਦੇ ਵਿੱਚ ਇਹੀ ਚੀਜ਼ਾਂ ਪੈਂਦੀਆਂ ਨੇ ਜੀ।
ਅੱਛਾ, ਜਿਵੇਂ ਵਾਟਰਮੈਲਨ ਲਿਖਿਆ ਹੈ ਜੀਗਾ ਹਨਾ, ਆਪਾਂ ਮੌਕਟੇਲ ਜਾ ਕੇ ਪੀਂਦੇ ਜਾਂ ਵਾਟਰਮੈਲਨ ਆਰਡਰ ਕਰਦੇ ਆ, ਉਹ ਦੋ ਸੌ ਰੁਪਏ ਦੇ ਗਲਾਸ ਦਿੰਦੇ ਆ, ਤਾਂ ਇਹਨਾਂ ਨਾਲ ਹੀ ਬਣਾਉਂਦੇ ਆ?
ਜੀ ਜੀ ਬਿਲਕੁਲ, ਇਹ ਫਲੇਵਰ ਹੈ ਜੀ, ਸਾਰੇ ਹੀ ਫਲੇਵਰ ਹੈ ਜੀ।
ਅੱਛਾ, ਇਹ ਫਲੇਵਰ ਪਾਉਂਦੇ ਆ।
ਐਗਜ਼ੈਕਟਲੀ, ਇਹ
ਮੈਨੂੰ ਤਾਂ ਇਹ ਲੱਗਦਾ ਸੀ ਕਿ ਸਪੈਸ਼ਲ ਵਾਟਰਮੈਲਨ ਕੱਟਦੇ ਹੋਣੇ ਆ।
ਨਹੀਂ ਜੀ ਨਹੀਂ, ਇਹ ਇਹੀ ਚੀਜ਼ਾਂ ਯੂਜ਼ ਹੁੰਦੀਆਂ ਨੇ, because ਸਾਡੇ ਕੋਲ ਤਾਂ ਰੋਜ਼ ਰੈਸਟੋਰੈਂਟਸ ਵਾਲੇ ਐਂਡ ਜਿਹੜੇ ਕਹਿ ਲਓ ਕਿ ਸ਼ਾਪਸ ਵਾਲੇ ਆਉਂਦੇ ਨੇ ਐਂਡ ਨਾਲ ਲੈ ਕੇ ਜਾਂਦੇ ਨੇ
ਮਤਲਬ ਫਿਰ ਜਿਹੜੇ ਜਿਹੜੇ ਲੋਕ ਇੰਜੋਏ ਕਰਨਾ ਚਾਹੁੰਦੇ ਆ ਵੱਡੇ ਵੱਡੇ ਰੈਸਟੋਰੈਂਟ ਵਾਲੀ ਫੈਸਿਲਿਟੀ ਆਪਣੇ ਆਪ ਨੂੰ ਘਰ 'ਚ ਹੀ ਆਪਣੀ ਫੈਮਿਲੀ ਨਾਲ ਬਹਿ ਕੇ ਦੇਣਾ ਚਾਹੁੰਦੇ ਆ, ਉਹ ਇੱਥੇ ਆ ਕੇ ਸਮਾਨ ਲੈ ਲੈਣ।
ਜੀ।
ਬਸ ਨਵੀਂ ਕਰੋਕਰੀ ਲੈਣੀ ਪੈਣੀ ਆ ਤੇ ਡਿਮ ਲਾਈਟ ਕਰਨੀ ਪੈਣੀ ਆ, ਤੁਸੀਂ ਫੀਲ ਕਰ ਲਓਗੇ ਤੁਸੀਂ ਫਾਈਵ ਸਟਾਰ ਰੈਸਟੋਰੈਂਟ ਜਾ ਗਏ ਆ।
ਬਿਲਕੁਲ ਜੀ, ਜੀ ਜੀ। ਔਰ ਉਸ ਤੋਂ ਬਾਅਦ ਜੀ ਸਾਡੇ ਕੋਲ ਸੋਇਆ ਪਨੀਰ ਮਸਾਲੇ ਵਾਲਾ ਐਂਡ ਪਲੇਨ, ਜਿਹਨੂੰ ਆਪਾਂ ਟੋਫੂ ਕਹਿ ਦਿੰਦੇ ਆ।
ਹੂੰ
ਅੱਜ ਜਿਹੜੇ ਹੈਲਥ ਕੌਨਸ਼ੀਅਸ ਬਹੁਤ ਸਾਰੇ ਹੈਗੇ ਨੇ ਲੋਕੀ ਅੱਜ ਕੱਲ, ਐਂਡ ਰੈਸਟੋਰੈਂਟਸ ਵੀ ਜਿੱਦਾਂ ਬਹੁਤ ਸਾਰੇ ਖੁੱਲ ਰਹੇ ਨੇ ਅੱਜ ਕੱਲ, ਜਿਮ ਦੇ ਸ਼ੌਕੀਨ ਉਹ ਮਿਲਕ ਪਨੀਰ ਨਾਲੋਂ ਸੋਇਆ ਮਿਲਕ ਪਨੀਰ ਖਾ ਕੇ ਜ਼ਿਆਦਾ ਖੁਸ਼ ਨੇ, ਕਿ ਉਹਨਾਂ ਦੀ ਜਿਹੜੀ ਡਾਈਟ ਆ, ਉਹਨਾਂ ਦੀ ਐਕਸਟਰਾ ਕੈਲਰੀਜ਼ ਆ, ਉਹ ਨਾ ਹੀ ਅੰਦਰ ਜਾਣ ਤਾਂ ਵਧੀਆ ਜੀ।
ਹੂੰ ਟੋਫੂ, ਜਿਮ ਦੇ ਸ਼ੌਕੀਨ ਟੋਫੂ ਬਹੁਤ। ਹੂੰ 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 ਤੇ ਆਪਾਂ ਹੁਣ ਰੇਟ ਦੀ ਗੱਲ ਕਰ ਲਈ ਇੱਕ ਵਾਰੀ, ਕਿਉਂਕਿ ਵੀਡੀਓ ਬਹੁਤ ਲੈਂਥੀ ਹੋ ਰਹੀ ਹੈ।
ਜੀ ਜੀ
ਤਾਂ ਅਰਜੁਨ ਜੀ ਦੇ ਛੋਟੇ ਬ੍ਰਦਰ ਸਾਡੇ ਨਾਲ ਨੇ। ਭਾਜੀ, ਆਪਣਾ ਨਾਮ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਅਕਸ਼ੇ ਭਾਜੀ।
ਜੀ ਅਕਸ਼ੇ ਜੀ, ਹੁਣ ਆਪਾਂ ਪ੍ਰਾਈਸ ਦੀ ਗੱਲ ਕਰਨੀ ਹੈ। ਬਹੁਤੀਆਂ ਭੈਣਾਂ ਨੇ, ਬਹੁਤੇ ਭਰਾਵਾਂ ਨੇ, ਬੱਚਿਆਂ ਨੇ ਆਈਟਮ ਸਿਲੈਕਟ ਕਰ ਲਿਆ, Snacks ਸਿਲੈਕਟ ਕਰ ਲਏ ਆ, ਮੌਕਟੇਲ ਸਿਲੈਕਟ ਕਰ ਲਏ ਕਿ ਆਪਾਂ ਅਠਾਰਾਂ ਨੰਬਰ ਦੁਕਾਨ ਤੇ ਜਾ ਰਹੇ ਆ, ਪਰਚੇਸ ਕਰਕੇ ਆਣਾ, ਪਰ ਘਰ ਚ ਹੁਣ ਸਲਾਹ ਹੋ ਰਹੀ ਆ ਰੇਟ।
ਰੇਟ ਭਾਜੀ ਆਪਣੇ ਕੋਲ ਮਨਚੂਰੀਅਨ ਬਾਲਸ ਆ ਜਾਂਦੇ ਆ, ਇੱਕ ਕਿਲੋ ਦੀ ਪੈਕਿੰਗ ਹੈ, ਠੀਕ ਹੈ, ਬਾਜ਼ਾਰ ਨਾਲੋਂ ਬਹੁਤ ਬੈਸਟ ਹੈ, ਮਤਲਬ ਕਿ ਘੱਟ ਰੇਟ ਤੇ ਹੈ।
ਹੂੰ ਹੂੰ ਬਾਜ਼ਾਰ 'ਚ ਕਿੰਨੇ ਚ ਤੇ ਇੱਥੇ ਕਿੰਨੇ ਚ? ਆਪਾਂ ਸਿੱਧੀ ਗੱਲ,
ਇੱਥੇ ਦੋ ਸੌ ਸੱਠ ਰੁਪਏ ਦਾ ਹੈ ਔਰ ਬਾਜ਼ਾਰ 'ਚ ਮਤਲਬ ਤਿੰਨ ਸੌ ਪਲੱਸ ਮਿਲ ਰਿਹਾ।
ਤਿੰਨ ਸੌ ਪਲੱਸ ਤੇ ਇੱਥੇ ਦੋ ਸੌ ਸੱਠ।
ਹਾਂਜੀ ਹਾਂਜੀ
ਠੀਕ ਹੈ, ਤੁਸੀਂ ਸਬਜ਼ੀ ਲੈਣ ਬਹਾਨੇ ਇੱਥੇ ਆਉਂਦੇ ਆ ਤਾਂ ਇੱਥੋਂ ਤੁਸੀਂ ਲੈ ਕੇ ਜਾਂਦੇ, ਚਾਲੀ ਰੁਪਏ ਦਾ ਸਿੱਧਾ ਫਾਇਦਾ।
ਹਾਂਜੀ ਇੱਕ ਕੁਆਲਿਟੀ ਬਹੁਤ ਬੈਸਟ ਹੈ, ਮਿਸਟਰ ਸ਼ੈਫ ਮਤਲਬ ਕੰਪਨੀ ਬ੍ਰਾਂਡ ਹੈ, ਠੀਕ ਹੈ।
ਔਰ ਕੁਆਲਿਟੀ ਬਾਕੀ ਨਾਲੋਂ। ਹੂੰ ਹੂੰ ਠੀਕ ਹੈ ਜੀ। ਆਪਾਂ ਬਾਕੀ ਫ੍ਰੈਂਚ ਫਰਾਈਜ਼ ਦੇ ਵੀ ਦੱਸ ਦਈਏ, ਕਿਉਂਕਿ ਇਹਦੀ ਡਿਮਾਂਡ ਜ਼ਿਆਦਾ ਹੁੰਦੀ ਹੈ।
ਇਹ ਜਿਹੜੀ ਜਿਹੜੀ ਮਸਾਲਾ ਫਰਾਈਜ਼ ਹੈ, ਇਹ ਤੁਹਾਨੂੰ ਦੋ ਸੌ ਨੱਬੇ ਦੀ ਰੇਂਜ 'ਚ ਮਿਲੇਗਾ ਡੇਢ ਕਿਲੋ ਦਾ।
ਹੂੰ ਤੇ ਬਾਜ਼ਾਰ 'ਚ ਕੀ ਪ੍ਰਾਈਸ ਹੈ?
ਬਾਜ਼ਾਰ ਦੇ ਵਿੱਚ ਇਹ ਸਾਢੇ ਤਿੰਨ ਸੌ, ਤਿੰਨ ਸੌ ਸੱਠ ਰੁਪਏ ਵਿਕ ਰਿਹਾ।
ਸੱਠ ਰੁਪਏ ਆਪਾਂ ਇੱਧਰ ਬਚਾਤੇ, ਔਰ ਕੁਆਂਟੀਟੀ ਵੀ ਬਹੁਤ ਅੱਛੀ ਹੈ।
ਹਾਂਜੀ, ਕੁਆਂਟੀਟੀ ਵੀ ਬਹੁਤ ਵਧੀਆ ਹੈ ਤੇ ਕੁਆਲਿਟੀ ਵੀ ਬੈਸਟ ਹੋਏਗੀ, ਸਾਈਜ਼ ਵੀ ਪ੍ਰੋਪਰ ਹੈ।
ਹੂੰ ਔਰ ਸਾਈਜ਼ ਵੀ ਪ੍ਰੋਪਰ ਹੈ ਜੀ। ਕਈ ਵੇਲੇ ਬੱਚੇ ਕਹਿੰਦੇ ਮੈਨੂੰ ਬੜਾ ਸਾਈਜ਼ ਚਾਹੀਦਾ, ਤਾਂ ਤੁਸੀਂ ਦੇਖੋ ਕਿੱਡਾ ਸਾਈਜ਼ ਹੈ।
ਹਾਂਜੀ,
ਹਾਂ, ਐਡੀ ਤਾਂ ਸਾਡੇ ਵਿੱਚ ਦੀ ਉਂਗਲ ਵੀ ਨਹੀਂ ਹੋਣੀ ਜੀ। ਅੱਗੇ।
ਇਹਦੇ ਵਿੱਚ ਜੇ ਪਲੇਨ ਫਰਾਈਜ਼ ਵੀ ਕਹੋਗੇ, ਬਾਜ਼ਾਰ ਨਾਲੋਂ ਬਹੁਤ ਬੈਸਟ ਹੈ।
ਹੂੰ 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 ਇਹ ਕੁਆਂਟੀਟੀ ਬਹੁਤ ਜ਼ਿਆਦਾ ਹੈ ਜੀ।
ਮਤਲਬ ਕਿ ਬਾਜ਼ਾਰ 'ਚ ਸਾਢੇ ਤਿੰਨ ਸੌ, ਤਿੰਨ ਸੌ ਚਾਲੀ ਹੈ। ਇਹ ਢਾਈ ਕਿਲੋ ਦੀ ਕੁਆਂਟੀਟੀ ਹੈ।
ਹੂੰ
ਇਹਦਾ ਪ੍ਰਾਈਸ ਦੋ ਸੌ ਨੱਬੇ ਰੁਪਏ ਹੈ, ਬਾਜ਼ਾਰ 'ਚ ਸਾਢੇ ਤਿੰਨ ਸੌ
ਤੇ ਬਾਜ਼ਾਰ 'ਚ ਹਾਂ ਇਹਦੇ ਲਗਭਗ ਇੱਥੇ ਕੁ ਮਿਲ ਜਾਂਦਾ ਚਾਰ ਸੌ, ਅਗਲਾ ਤਿੰਨ ਸੌ ਅੱਸੀ ਕਹਿ ਕੇ ਜੇ ਕੋਈ ਡਿਸਕਾਊਂਟ ਕਰ ਦੋ, ਚੱਲ ਤੁਸੀਂ ਸਾਢੇ ਤਿੰਨ ਸੌ ਦੇ ਦਿਓ ਜੀ।
ਲਗਭਗ ਹੈ। ਹਾਂਜੀ, ਔਰ ਇਹਦੇ ਵਿੱਚ ਸਾਡੇ ਕੋਲ ਕਿਲੋ ਦੀ ਪੈਕਿੰਗ ਵੀ ਮਿਲ ਜਾਏਗੀ।
ਹੂੰ ਇਹ ਇਹ ਤਾਂ ਦੋ ਸੌ ਗ੍ਰਾਮ ਤੱਕ ਦੇ ਵੀ ਕਹਿੰਦੇ ਸੀਗੇ।
ਨਹੀਂ, ਫ੍ਰੈਂਚ ਫਰਾਈ ਕਿਲੋ ਤੱਕ ਹੈ, ਮਟਰ ਦਾ ਨਾਮ ਮਿਕਸ ਵੈਜ ਦੋ ਸੌ ਗ੍ਰਾਮ ਦੀ ਪੈਕਿੰਗ ਮਿਲ ਜਾਏਗੀ।
ਓਕੇ, ਮਟਰ ਦਾਣਾ। ਆਪਾਂ ਸਮਾਈਲੀ ਤੇ ਆ ਜਾਈਏ, ਕੰਬੋ ਪੈਕ ਤੇ ਆ ਜਾਈਏ।
ਇਹ ਵੈਰਾਈਟੀ ਪੈਕ ਹੈ, ਇਹ ਬਾਜ਼ਾਰ ਦੇ ਵਿੱਚ ਇੱਕ ਸੌ ਸੱਤਰ, ਇੱਕ ਸੌ ਅੱਸੀ ਰੁਪਏ ਹੈ ਔਰ ਇੱਥੇ ਇੱਕ ਸੌ ਚਾਲੀ ਰੁਪਏ ਦਾ ਮਿਲੇਗਾ।
ਹੂੰ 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 ਮਤਲਬ ਤੁਸੀਂ ਤੀਹ ਤੀਹ ਚਾਲੀ ਚਾਲੀ ਰੁਪਏ ਛੱਡ ਕੇ ਗੱਲ ਕਰ ਰਹੇ ਹੋ, ਔਰ ਕੰਪਨੀ ਜਿਹੜੀਆਂ ਟਰਸਟਡ ਕੰਪਨੀਆਂ ਹੈਗੀਆਂ।
ਛੱਡ ਕੇ। ਔਰ ਇਹਦੇ ਵਿੱਚ ਸਮਾਈਲੀ ਮਿਲ ਜਾਏਗੀ ਤੇ ਸਮਾਈਲੀ ਸਵਾ ਕਿਲੋ ਦਾ ਪੈਕਟ ਹੈ, ਠੀਕ ਹੈ, ਇਹ ਤਿੰਨ ਸੌ ਰੁਪਏ ਦੀ ਰੇਂਜ 'ਚ ਮਿਲੇਗਾ।
ਹੂੰ ਹੂੰ ਬੱਚਿਆਂ ਦੀ ਫੇਵਰੇਟ ਹੈ, ਬੱਚੇ ਖੁਸ਼ ਕਰਨੇ ਆ, ਤੁਸੀਂ sabji mandi ਆਲੂ ਲੈਣ ਵਾਲਾ ਨਾਲ ਸਮਾਈਲੀ ਲੈ ਜਾਓ।
ਬੱਚਿਆਂ ਦੀ ਫੇਵਰੇਟ ਹੈ। ਮਾਰਕੀਟ 'ਚ ਜਿੱਥੇ ਮਰਜ਼ੀ ਪਤਾ ਕਰ ਲਈਏ, ਤਿੰਨ ਸੌ ਤੀਹ ਚਾਲੀ ਰੁਪਏ ਰੇਟ ਹੈ।
ਤਿੰਨ ਸੌ ਤੀਹ ਚਾਲੀ ਤੇ ਆਪਾਂ ਆਪਾਂ ਤਿੰਨ ਸੌ, ਮਤਲਬ ਲਗਭਗ ਲਗਭਗ ਜੋ ਮੈਂ ਸਮਝ ਪਾ ਰਿਹਾ ਪੰਜਾਹ ਰੁਪਏ ਤੁਸੀਂ ਬਾਕੀ ਨਾਲੋਂ ਸਸਤਾ ਦੇ ਰਹੇ ਹੋ, ਪੰਜਾਹ ਸੱਠ ਰੁਪਏ ਸਸਤਾ ਹੈ।
ਹਾਂਜੀ, ਇਹ ਤਿੰਨ ਸੌ ਰੁਪਏ। ਹਾਂਜੀ, ਹਾਂ, ਪੰਜਾਹ ਸੱਠ, ਪੰਜਾਹ ਸੱਠ ਰੁਪਏ ਸਸਤਾ ਹੈ।
ਔਰ ਕੰਪਨੀ ਜਿਹੜੀ ਹੈ।
ਹਾਂਜੀ, ਕੰਪਨੀ ਬੈਸਟ ਹੋਏਗੀ ਔਰ ਸਾਰੀ ਬ੍ਰਾਂਡ ਦੀ ਕੰਪਨੀਆਂ ਆਉਣਗੀਆਂ, ਕੋਈ ਉਹ ਹਲਕੀ ਨਹੀਂ।
ਹੂੰ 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 ਔਰ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਭਰ ਪੇਟ, ਮਤਲਬ ਇਹ ਨਹੀਂ ਕਿ ਛੋਟੀ ਜਿਹੀ ਪਲੇਟ, ਛੋਟੀ ਜਿਹੀ ਕੁਆਂਟੀਟੀ, ਤੁਹਾਡੇ ਬੱਚੇ ਖੁੱਲੇ ਦਿਲ ਨਾਲ ਖਾ ਸਕਦੇ ਆ।
ਇੱਕ ਆ ਬਰਗਰ ਪੈਟੀ ਆ ਗਈ, ਬ੍ਰੈਡ ਕ੍ਰਮ ਲੱਗਾ ਹੋਇਆ ਹੈ, ਬੈਸਟ ਹੈ।
ਹੂੰ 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 ਹੂੰ
ਇਹ 'ਚ ਮਤਲਬ ਵੀਹ ਪੀਸ ਹੁੰਦੇ ਆ।
ਹੂੰ ਤੇ ਬਾਜ਼ਾਰ 'ਚ
ਇਹ ਇੱਕ ਸੌ ਨੱਬੇ ਹੈ, ਬਾਜ਼ਾਰ 'ਚ ਦੋ ਸੌ ਵੀਹ, ਦੋ ਸੌ ਤੀਹ ਇਦਾਂ ਵਿਕ ਰਿਹਾ।
ਉਹ ਉਹੀ ਆਪਾਂ ਸਮਝ ਕੇ ਚੱਲੀਏ ਕਿ ਪੰਜਾਹ ਰੁਪਏ ਦੇ ਮਾਰਜਨ ਨਾਲ ਫਰਕ ਹੈਗਾ ਆ। ਇੱਧਰ ਆ ਜਾਈਏ ਜੀ ਆਪਾਂ।
ਇੱਧਰ ਸਾਨੂੰ ਆਪਣਾ ਨੂਡਲਸ ਵਗੈਰਾ ਮਿਲ ਜਾਣਗੇ ਡਰਮ ਬੀਟ ਦੇ ਵਧੀਆ, ਠੀਕ ਹੈ, ਔਰ ਓਲਿਵਸ ਮਿਲ ਜਾਣਗੇ।
ਹੂੰ ਠੀਕ ਹੈ ਜੀ। ਓਲਿਵਸ ਦੀ ਗੱਲ ਕਰੋ, ਓਲਿਵਸ ਮੈਂ ਤੁਹਾਨੂੰ ਦੱਸਦਾ ਮਾਰਕੀਟ ਵਿੱਚ ਘੱਟੋ ਘੱਟ ਇੱਕ ਸੌ ਸੱਤਰ ਅੱਸੀ ਦੇ ਆਸ-ਪਾਸ ਮਿਲਦੇ ਆ।
ਅਸੀਂ ਇੱਕ ਸੌ ਤੀਹ ਰੁਪਏ ਦੇ ਰਹੇ, ਪੱਕੀ ਗੱਲ ਹੈ।
ਪੱਕੀ ਗੱਲ ਹੈ? ਲੈ ਵੀ ਬੰਦਾ ਪਾਸ ਹੋ ਗਿਆ। ਮੈਂ ਹਲੇ ਪਰਸੋਂ ਖਰੀਦੇ, ਇੱਕ ਸੌ ਸੱਤਰ ਰੁਪਏ ਚ ਮਿਲੇ ਅਰਜੁਨ ਜੀ।
ਮੈਂ ਤੁਹਾਨੂੰ ਦੱਸਿਆ ਵੀਹ ਤੋਂ ਤੀਹ ਪਰਸੈਂਟ ਡਿਸਕਾਊਂਟ ਤਾਂ ਨਾਰਮਲ ਹੈ ਜੀ, ਹਰ ਆਈਟਮ ਤੇ ਮਿਲੇਗਾ ਤੁਹਾਨੂੰ।
ਔਰ ਮੈਂ ਤਿੰਨ ਚਾਰ ਦੁਕਾਨਾਂ 'ਚ ਘੁੰਮ ਕੇ ਗਿਆ ਤੇ ਹਾਂ ਹਾਂ ਹਾਂ
ਔਰ ਇਹਦੇ ਵਿੱਚ ਰੈੱਡ ਪੈਪਰਿਕਾ ਵੀ ਮਿਲ ਜਾਏਗੀ। ਬਾਜ਼ਾਰ 'ਚ ਇੱਕ ਸੌ ਅੱਸੀ, ਇੱਕ ਸੌ ਨੱਬੇ ਰੁਪਏ ਹੈ, ਇੱਥੇ ਤੁਹਾਨੂੰ ਡੇਢ ਸੌ ਨੂੰ ਮਿਲੇਗੀ।
ਹੂੰ ਹੂੰ ਜੀ। ਅੱਛਾ ਅਰਜੁਨ ਜੀ, ਇੱਕ ਸਵਾਲ ਹੈ, ਨਾਲ ਦੀ ਨਾਲ ਜਵਾਬ ਦੇ ਦਿਓ। ਆਪਾਂ ਹੋਲਸੇਲ ਤੇ ਵੀ ਸਮਾਨ ਦੇਣ ਨੂੰ ਤਿਆਰ ਹੈ, ਰਿਟੇਲ ਤੇ ਵੀ ਦੇਣ ਨੂੰ ਤਿਆਰ ਆ। ਵਿਆਹ ਸ਼ਾਦੀ 'ਚ ਜੇਕਰ ਕੋਈ ਸਾਡਾ ਵੀਰ ਜਿਹੜਾ ਕੋਈ ਕੈਟਰ ਹੈ, ਉਹ ਆਪਣੇ ਨਾਲ ਜੁੜਨਾ ਚਾਹੁੰਦਾ, ਉਹਨਾਂ ਨਾਲ ਜੁੜ ਸਕਦੇ ਆਪਾਂ? ਉਹਨਾਂ ਸਟਾਕ ਹੈਗਾ ਆਪਣੇ ਕੋਲ ਅਵੇਲੇਬਲ?
ਹਾਂਜੀ,
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਰਿਹਾ, ਸਿਰਫ ਪ੍ਰੋਸੈਸ ਫੂਡ ਦੇ ਵਿੱਚ ਨਹੀਂ, ਫਰੋਜ਼ਨ ਦੇ ਵਿੱਚ ਨਹੀਂ, ਅਸੀਂ ਹੋਰ ਵੀ ਆਈਟਮਾਂ ਲਈ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜੇ ਹੋਲਸੇਲ ਕੇਟਰਰ ਨੇ ਉਹ ਸਾਡੇ ਕੋਲ ਸਮਾਨ ਲੈਣ, ਮਾਰਕੀਟ ਨਾਲੋਂ ਰੇਟ ਘੱਟ ਹੋਏਗਾ, ਆਪਣੀ ਮਰਜ਼ੀ ਨਾਲ ਪੈਸੇ ਦੇ ਕੇ ਜਾਣ।
ਹੂੰ ਤੇ ਹਲਵਾਈ ਵੀਰਾਂ ਨੂੰ ਵੀ ਆਪਾਂ ਕੇਟਰ ਹੀ ਕਹਿੰਦੇ ਆ, ਉਹ ਵੀ ਆ ਸਕਦੇ ਆ, ਪਿੰਡਾਂ ਵਾਲੇ ਵੀ ਆ ਸਕਦੇ ਆ, ਹਲਵਾਈ ਵੀਰ।
ਐਗਜ਼ੈਕਟਲੀ, ਬਿਲਕੁਲ, ਟਰਾਈ ਕਰਕੇ ਸਾਨੂੰ ਪੈਸੇ ਦੇ ਸਕਦੇ ਹੋ। ਮਾਲ ਲੈਣ ਤੋਂ ਬਾਅਦ ਟਰਾਈ ਕਰੋ, ਜੇ ਸਾਡੇ ਤੋਂ ਸਸਤਾ ਮਿਲੇਗਾ ਬੇਸ਼ੱਕ ਮਾਲ ਛੱਡ ਜਾਓ।
ਹਾਂ, ਇਦਾਂ ਕਰ ਲਓ, ਮੁੜ ਕੇ ਕਿਸੇ ਨੇ ਦਿੱਤੇ ਨਹੀਂ, ਮੈਂ ਖਬਰ ਨਹੀਂ ਲਾਉਣੀ। ਚਲੋ ਅੱਗੇ ਆ ਜਾਓ। ਮਕਰੋਨੀ ਹੈ ਮੇਰੇ ਖਿਆਲ।
ਮੈਕਰੋਨੀ ਹੈ, ਇਹ ਵੀ ਡਰਮ ਬੀਟ ਦੀ ਹੈ, ਇਹ ਮਤਲਬ ਕਿ ਮੈਦੇ ਵਾਲੀ ਨਹੀਂ ਹੈ।
ਹਾਂ ਹਾਂ ਹੂੰ ਓਕੇ,
ਹਾਂ, ਬਾਜ਼ਾਰ ਦੇ ਵਿੱਚ ਇਹ ਜਿੱਥੇ ਮਰਜ਼ੀ ਪਤਾ ਕਰ ਲਓ, ਕੁਆਲਿਟੀ ਮਤਲਬ ਬਹੁਤ ਬੈਸਟ ਹੈ।
ਕੁਆਲਿਟੀ ਹੈ। ਹੂੰ ਤੇ ਪ੍ਰਾਈਸ ਪ੍ਰਾਈਸ ਦੀ ਗੱਲ ਕਰ।
ਬਾਜ਼ਾਰ ਪ੍ਰਾਈਸ ਇਹ ਅੱਧਾ ਕਿਲੋ ਦਾ ਪੈਕਟ ਹੈ, ਅਸੀਂ ਸੱਠ ਰੁਪਏ ਦਾ ਦੇ ਰਹੇ ਹਾਂ, ਬਾਜ਼ਾਰ ਦੇ ਵਿੱਚ ਅੱਸੀ ਨੱਬੇ ਰੁਪਏ।
ਹੂੰ ਸੱਠ ਦਾ?
ਹਾਂਜੀ, ਪੱਕੀ ਗੱਲ ਹੈ।
ਪੱਕੀ ਗੱਲ ਹੈ? ਕਮਾਲ ਕਰ ਦਿੱਤੀ ਅੱਛੇ।
ਇਹਦੇ ਵਿੱਚ ਤੁਹਾਨੂੰ ਪਾਸਤਾ ਵੀ ਮਿਲ ਜਾਏਗਾ, ਉਹ ਵੀ ਡਰਮ ਬੀਟ ਦਾ ਹੈ, ਬਹੁਤ ਵਧੀਆ ਹੈ,
ਹੂੰ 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 ਅੱਛਾ, ਇਹਨਾਂ ਦੀ ਪੈਕਿੰਗ ਹੀ the best ਹੋਈ ਹੋਈ ਪਈ ਹੈ ਨਾ,
ਬੈਸਟ ਹੈ।
ਜੀ
ਪੈਕਿੰਗ ਤੋਂ ਹੀ ਪਤਾ ਲੱਗਦਾ, ਅੰਦਾਜ਼ਾ ਹੋ ਜਾਂਦਾ ਕਿ ਅੰਦਰ ਕੁਆਲਿਟੀ ਕਿਹੋ ਜਿਹੀ ਹੋਵੇਗੀ।
ਜੀ ਜੀ ਜੀ
ਔਰ ਆਪਾਂ ਮੌਕਟੇਲਸ ਦੀ ਗੱਲ ਕਰ ਲਈ ਅੱਛੇ ਜੀ।
ਮੌਕਟੇਲਸ ਮੌਕਟੇਲਸ ਤੁਹਾਨੂੰ ਮਿਲ ਜਾਣਗੇ ਦੋ ਸੌ ਵੀਹ ਰੇਂਜ ਦੇ ਵਿੱਚ, ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ ਫਲੇਵਰ।
ਇੱਕ ਹਾਸੇ ਵਾਲੀ ਗੱਲ ਦੱਸਾਂ, ਮੌਕਟੇਲ ਉਹ ਜਾ ਕੇ ਕਿਸੇ ਰੈਸਟੋਰੈਂਟ ਤੋਂ ਵੀ ਉਹ ਢਾਈ ਸੌ ਦਾ ਆ, ਇੱਥੇ ਦੋ ਸੌ ਵੀਹ ਦੀ ਬੋਤਲ।
ਹਾਂ, ਬਿਲਕੁਲ ਜੀ, ਬਿਲਕੁਲ, ਜਿੰਨੀ ਵਾਰ ਮਰਜ਼ੀ ਬਣਾਓ,
ਵੀਹ ਪੱਚੀ ਵਾਰ ਜਿਹੜੀ ਵਾਰ ਵੱਧ ਬਣਾ ਲਓ।
ਵੱਧ ਬਣਾ ਲਓ ਮਤਲਬ
ਹਾਂ, ਇੱਕ ਮੌਕਟੇਲ ਢਾਈ ਸੌ ਦਾ, ਇੱਥੇ ਬੋਤਲ ਹੀ ਦੋ ਸੌ ਵੀਹ ਦੀ।
ਬਾਕੀ ਆਪਣੇ ਕੋਲ ਕ੍ਰਸ਼ ਵਗੈਰਾ ਮਿਲ ਜਾਣਗੇ, ਸਟ੍ਰਾਬੇਰੀ, ਬਟਰਸਕੌਚ, ਮੈਂਗੋ, ਪਾਈਨਐਪਲ, ਠੀਕ ਹੈ।
ਹੂੰ ਹੂੰ
ਇਹਨਾਂ ਦੀ ਰੇਂਜ ਇੱਕ ਸੌ ਸੱਠ ਰੁਪਏ, ਮਾਰਕੀਟ 'ਚ ਦੋ ਸੌ ਵੀਹ ਤੀਹ ਹੈ।
ਹੂੰ ਆ ਚਾਕਲੇਟ ਸਿਰਪ ਦਿਖਾ ਦਿਓ, ਮਿਸ ਹੋ ਗਿਆ। ਇਹ ਬੱਚਿਆਂ ਨੂੰ ਬਹੁਤ ਪਸੰਦ ਆਉਣ ਵਾਲਾ, ਕਿਉਂਕਿ ਮੰਮੀ ਲੱਭਦੀਆਂ ਰਹਿੰਦੀਆਂ ਬੱਚਿਆਂ ਦੀਆਂ।
ਹਾਂਜੀ, ਮਾਰਕੀਟ 'ਚ ਜਿੱਥੇ ਮਰਜ਼ੀ ਪਤਾ ਕਰ ਲਓ, ਦੋ ਸੌ ਵੀਹ ਤੋਂ ਘੱਟ ਨਹੀਂ ਹੋਏਗਾ, ਇੱਥੇ ਇੱਕ ਸੌ ਸੱਤਰ ਰੁਪਏ।
ਆਪਾਂ ਮੈਂ ਪਹਿਲੇ ਹੀ ਕਹਿਣ ਲੱਗਾ ਸੀ, ਇਹ ਬੰਦਾ ਪੰਜਾਹ ਰੁਪਏ ਛੱਡਦਾ ਸਾਰਿਆਂ ਨੂੰ।
ਜੀ। ਹਾਫ ਬੋਇਲਡ ਨੂਡਲ ਸੂਰੀ ਸਾਹਿਬ, ਜਿਨ੍ਹਾਂ ਨੇ ਨੂਡਲਸ ਲੈਣੇ ਆ ਉਹਨੂੰ ਬੋਇਲ ਕਰਨ ਦੀ ਲੋੜ ਨਹੀਂ।
ਹੂੰ ਹੂੰ ਇੱਕ ਮਿੰਟ, ਤੁਹਾਨੂੰ ਅਰੋਮਾ ਮਹਿਸੂਸ ਹੋਈ ਖੁਸ਼ਬੂ?
ਬਿਲਕੁਲ ਬਿਲਕੁਲ ਸਰ, ਐਨੀ ਖੁਸ਼ਬੂ ਦੇ ਵਿੱਚ ਆਈ ਸਾਰਾ ਦਿਨ।
ਹੂੰ ਚਾਕਲੇਟ, ਹਾਂ ਹਬੀਬੀ ਹਬੀਬੀ, ਮਜ਼ਾ ਆ ਗਿਆ ਹੈ। ਅੱਗੇ ਚਲੀਏ ਜੀ।
ਬਾਕੀ ਆਪਣੇ ਕੋਲ ਸ਼ੈਜ਼ਵਾਨ ਸੌਸ ਮਿਲ ਜਾਏਗੀ, ਸ਼ੈਜ਼ਵਾਨ ਦੇ ਵਿੱਚ ਵੀ ਸ਼ੈਜ਼ਵਾਨ ਦਾ ਸੌਸ ਇੱਕ ਸੌ ਚਾਲੀ ਰੁਪਏ ਹੈ, ਇਹ ਵੀ ਬਾਜ਼ਾਰ ਦੇ ਵਿੱਚ ਇੱਕ ਸੌ ਸੱਠ ਸੱਤਰ।
ਹੂੰ ਇਹਦਾ ਪ੍ਰਾਈਸ ਦੱਸ ਦਿਓ। ਹੂੰ ਬਾਜ਼ਾਰ 'ਚ? ਹੂੰ ਠੀਕ ਹੈ, ਲਗਭਗ ਜਿਵੇਂ ਤੁਸੀਂ ਕਿਹਾ ਵੀਹ ਪਰਸੈਂਟ ਦੇ ਆਸ-ਪਾਸ
ਜੀ
ਹਾਂਜੀ,
ਡਿਸਕਾਊਂਟ ਹੈਗਾ। ਆਪਾਂ ਇੱਧਰ Veeba ਵੱਲ ਆ ਜਾਈਏ।
ਜੀ,
ਤੁਹਾਨੂੰ ਦੋਨਾਂ ਭਰਾਵਾਂ ਨੂੰ ਪਸੀਨਾ ਬਹੁਤ ਆਉਂਦਾ, ਮੈਨੂੰ ਲੱਗਦਾ ਫਰੋਜ਼ਨ ਪ੍ਰੋਡਕਟ ਤਾਂ ਨਹੀਂ ਖਾਈ ਜਾਂਦੇ।
ਤੁਸੀਂ ਪੱਖੇ ਬੰਦ ਕਰਵਾਤੇ ਜੀ ਆ ਕੇ ਤਾਂ ਕਰਕੇ।
ਚਲੋ ਜੀ, ਪਾਣੀ ਜ਼ਿਆਦਾ ਪੀਂਦੇ ਹੋਵੋਗੇ ਜੀ। ਆ Veeba ਦੇ ਪ੍ਰੋਡਕਟ ਬਾਰੇ ਦੇ ਦਿਓ।
Veeba ਦੇ ਵਿੱਚ ਆਪਣੇ ਕੋਲ ਗਾਰਲਿਕ ਚਿੱਲੀ ਸਪਰੈਡ ਮਿਲ ਜਾਏਗੀ।
ਹੂੰ
ਮਾਰਕੀਟ 'ਚ ਜਿੱਥੇ ਮਰਜ਼ੀ ਪਤਾ ਕਰ ਲਿਓ, ਇੱਕ ਸੌ ਨੱਬੇ ਦੋ ਸੌ ਤੋਂ ਘੱਟ ਕੋਈ ਨਹੀਂ ਦੇਗਾ, ਅਸੀਂ ਇੱਕ ਸੌ ਪਝੱਤਰ ਰੁਪਏ ਦੇਵਾਂਗੇ,
ਸਹੀ ਹੈ। ਸਾਬੀ ਕਿੰਨੇ ਦੀ ਪਰਸੋਂ ਤੋਂ ਲੈ ਕੇ ਆਏ? ਦੋ ਸੌ ਵੀਹ ਦੀ। ਤੇ ਤੁਸੀਂ ਕਿੰਨੇ ਦੀ ਕਹਿ ਰਹੇ?
ਇੱਕ ਸੌ ਪਝੱਤਰ ਰੁਪਏ।
ਲਓ ਜੀ, ਸਿੱਧਾ ਸਿੱਧਾ ਪੰਤਾਲੀ ਰੁਪਏ ਦਾ ਫਰਕ ਜੀ।
ਇਹ 'ਚ ਵਾਈਟ ਚੀਜ਼ ਡਰੈਸਿੰਗ ਮਿਲ ਜਾਣਗੀ, ਠੀਕ ਹੈ।
ਹੂੰ
ਇਹਦੇ ਰੇਂਜ 'ਚ ਤੁਹਾਨੂੰ ਇੱਕ ਸੌ ਅੱਸੀ ਰੁਪਏ ਦਾ ਅਸੀਂ ਦੇਵਾਂਗੇ, ਬਾਹਰ ਮਾਰਕੀਟ 'ਚ ਦੋ ਸੌ ਤੀਹ ਚਾਲੀ ਇੱਦਾਂ,
ਹੂੰ ਸਹੀ ਬਾਤ ਹੈ ਸਾਬੀ ਭਾਜੀ। ਜੀ ਜੀ ਜੀ।
ਠੀਕ ਹੈ। ਇਹਦੇ ਵਿੱਚ ਸਾਨੂੰ ਤੁਹਾਨੂੰ ਇੱਥੇ ਸਰ ਦੂਈ ਮਿਲ ਜਾਏਗੀ ਤੰਦੂਰੀ ਮਿਓਨੀਸ Veeba ਦੀ, ਇਹ ਮਾਰਕੀਟ 'ਚ ਮਤਲਬ ਕਿ ਦੋ ਸੌ ਤੀਹ ਚਾਲੀ ਰੁਪਏ, ਅਸੀਂ ਦੋ ਸੌ ਵੀਹ ਨੂੰ ਦੇਵਾਂਗੇ, ਠੀਕ ਹੈ।
ਹੂੰ ਹੂੰ ਹੂੰ
ਜੈਸਟੀ ਮਿਲ ਜਾਏਗੀ ਇਹਦੇ ਵਿੱਚ, ਹਨੀ ਮਸਟਰਡ ਹੈ ਦੋ ਸੌ ਦਸ ਦੀ ਰੇਂਜ।
ਹੂੰ ਚਲੋ, ਮੈਨੂੰ ਲੱਗਦਾ ਹੁਣ ਸਾਰਾ ਕੁਝ ਕਲੀਅਰ ਹੋ ਗਿਆ। ਮੈਂ ਤਾਂ ਬਸ ਇੰਨੀ ਗੱਲ ਕਹਿਣੀ ਚਾਹੂੰਗਾ ਕਿ ਹੁਣ ਕੱਲਾ ਹਸਬੈਂਡ ਸਬਜ਼ੀ ਨਹੀਂ ਲੈਣ ਆਊਗਾ, ਹਸਬੈਂਡ ਦੇ ਨਾਲ ਮੰਮੀ ਤੇ ਬੱਚੇ ਵੀ ਕਹਿਣਗੇ ਅਸੀਂ ਸਬਜ਼ੀ ਲੈਣ ਜਾਵਾਂਗੇ ਤੇ ਅਠਾਰਾਂ ਨੰਬਰ ਦੀ ਦੁਕਾਨ ਤੋਂ snacks ਲੈ ਕੇ ਆਵਾਂਗੇ।
ਪਿਕਲਸ ਰਹਿ ਗਏ ਜੀ, ਮੈਨੂੰ ਲੇਡੀਜ਼ ਤੋਂ ਯਾਦ ਆਇਆ ਕਿ ਅਚਾਰ, ਪੈਕਿੰਗ ਵਾਲਾ ਅਚਾਰ ਮਾਰਕੀਟ ਨਾਲੋਂ ਘੱਟ ਰੇਟ 'ਚ ਮੈਂ ਤੁਹਾਨੂੰ ਹੁਣੇ ਦਿਖਾਉਣਾ ਜੀ।
ਹੂੰ ਜੀ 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 ਦਿਖਾ ਦਿਓ। ਹੂੰ ਪਿਕਲਸ, ਅਚਾਰ।
ਆ ਬੈਠ ਉਹ ਮੂਰੇ।
ਅਕਸ਼ੇ ਜੀ ਤੋਂ ਬਾਅਦ ਅਰਜੁਨ ਜੀ, ਕੋਈ ਚੀਜ਼ ਵੀ ਨਹੀਂ ਇਹਨਾਂ ਨੇ ਛੱਡਣੀ, ਜਹਾਨ ਦੀਆਂ ਸਾਰੀਆਂ ਚੀਜ਼ਾਂ ਇਹਨਾਂ ਕੋਲ ਪਈਆਂ। ਇਹ ਕਹਿੰਦੇ ਪਿਕਲ ਵੀ ਦੱਸਣਾ ਤੁਹਾਨੂੰ, ਦਿਖਾਓ ਜੀ।
ਜੀ। ਮੈਂਗੋ ਪਿਕਲ ਜੀ, ਅੰਬ ਦਾ ਅਚਾਰ ਜਿਹਨੂੰ ਕਹਿੰਦੇ ਆ।
ਹੂੰ ਇੱਥੇ ਆਮ ਕਾ ਅਚਾਰ ਲਿਖਿਆ ਹੈ, ਪੰਜਾਬੀ ਚ ਅੰਬ।
ਹਾਂਜੀ ਹਾਂਜੀ, ਅੰਬ ਪੰਜਾਬੀ ਚ ਕਹਿੰਦੇ ਆ, ਅੰਬ ਹਿੰਦੀ ਚ ਕਹਿੰਦੇ ਆ, ਇੰਗਲਿਸ਼ ਮੈਂਗੋ ਚ ਕਹਿੰਦੇ ਆ ਜੀ।
ਹੂੰ
ਇੰਗਲਿਸ਼ ਨਾਲ ਨਾਤਾ ਹੈਗਾ, ਤੁਸੀਂ ਸਮਝ ਸਕਦੇ ਹੋ।
ਹੂੰ
ਤੇ ਪਿਕਲ ਅਚਾਰ ਅੱਧਾ ਕਿਲੋ ਦਾ ਪੈਕੇਟ ਸਿਰਫ ਔਰ ਸਿਰਫ ਸੱਠ ਰੁਪਏ।
ਸੱਠ ਰੁਪਏ। ਐਦਾਂ ਐਦਾਂ ਤਾਂ ਜਿਹੜੇ ਸੜਕਾਂ ਤੇ ਜਾਂਦੇ ਉਹ ਵੀ ਨਹੀਂ ਕਹਿੰਦੇ, ਸਿਰਫ ਤੇ ਸਿਰਫ ਸੱਠ ਰੁਪਏ। ਅਚਾਰ ਹੈ ਅੰਬ, ਅਚਾਰ ਦਾ ਨਾਂ ਹੈ ਅੰਬ, ਇਹਨਾਂ ਨੇ ਵਜਾ ਦੇਣੇ ਆ ਬੰਬ। ਜੀ ਜੀ
ਜੀ। ਮਸ਼ਰੂਮ ਸਲਾਈਸਿਸ ਜੀ, ਇਹ ਤੁਹਾਨੂੰ ਨੱਬੇ ਰੁਪਏ ਦੀ ਮਿਲੇਗੀ ਔਰ ਇਹਦਾ ਜਿਹੜਾ weight ਹੋਏਗਾ ਉਹ ਅੱਠ ਸੌ ਗ੍ਰਾਮ ਦਾ ਹੋਏਗਾ।
ਹੂੰ ਪਾਈਨਐਪਲ ਸਲਾਈਸਸ ਵੀ ਹੈਗੀਆਂ ਆ, ਹਾਈਲੀ ਡਿਮਾਂਡ ਵਿੱਚ ਰਹਿੰਦੀਆਂ ਆ ਔਰ ਹਾਲੇ ਵੀ ਹਿਊਮਿਡਿਟੀ ਮੁੱਕੀ ਨਹੀਂ ਹੈ, ਤਾਂ ਤੁਸੀਂ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਜੀਰਾ ਸਿਰਪ ਜੀ, ਸ਼ਰਬਤ ਜਾਂ ਬ੍ਰਹਮੀ ਬਦਾਮ, ਜਿਹੜਾ ਪਸੰਦ ਆ ਉਹ ਲੈ ਕੇ ਜਾਓ ਔਰ ਘਰੇ ਦੁੱਧ ਚ ਪਾਓ ਤੇ ਨਜ਼ਾਰੇ ਲਓ।
ਹੂੰ ਹੂੰ ਤੇ ਮੁੜ ਕੇ ਫਿਰ ਅਠਾਰਾਂ ਨੰਬਰ ਦੀ ਦੁਕਾਨ ਤੇ ਆਓ। ਜਿੰਨੀਆਂ ਮਰਜ਼ੀ ਆਪਾਂ ਵੈਰਾਈਟੀ ਦਿਖਾਈ ਜਾਈਏ, ਵੈਰਾਈਟੀ ਨਹੀਂ ਮੁੱਕਣ ਵਾਲੀ। ਮੈਂ ਪਹਿਲੇ ਹੀ ਕਿਹਾ ਸੀ, ਇਹਨਾਂ ਦੇ ਭਰੇ ਪਏ ਨੇ ਰੈਕਸ ਤੇ ਜਹਾਨ ਭਰਦੇ ਨੇ ਇਹਨਾਂ ਕੋਲ snacks. ਬਾਹਰ ਤੁਹਾਨੂੰ ਆਲੂ, ਗੰਢੇ ਸਭ ਕੁਝ ਮਿਲ ਜਾਣਾ। ਔਰ ਇੱਕ ਵਾਰੀ ਐਡਰੈਸ ਕਨਫਰਮ ਕਰਾ ਦਈਏ, ਆਹ ਮੋਰੇ ਸਬਜ਼ੀ ਮੰਡੀ ਦਾ ਮੇਨ ਗੇਟ ਫਰੰਟ ਤੇ ਹੈ ਔਰ ਇਧਰਲੀ ਸਾਈਡ ਜਿਹੜੀ ਐਂਟਰੀ ਹੈ ਇਹ ਬੈਕ ਸਾਈਡ ਤੋਂ ਆ ਔਰ ਅਠਾਰਾਂ ਨੰਬਰ ਦੁਕਾਨ ਹੈ, ਸ਼ਰਮੇ ਦੀ ਦੁਕਾਨ ਹੈ। ਅਕਸ਼ੇ ਤੁਹਾਨੂੰ ਇੱਥੇ ਮਿਲਣਗੇ, ਅਰਜੁਨ ਅਕਸ਼ੇ ਦੋਏ ਜਾਣੇ ਭਰਾ ਇੱਥੇ ਹੁੰਦੇ ਔਰ ਤੁਸੀਂ ਇੱਥੋਂ ਆ ਕੇ ਆਪਣਾ ਮਨਚਾਹਿਆ snacks ਲੈ ਕੇ ਜਾ ਸਕਦੇ ਹੋ। ਮੈਂ ਪਹਿਲੇ ਹੀ ਕਿਹਾ ਸੀਗਾ, ਘਰ ਵਾਲੀ ਔਰ ਤੁਹਾਡੇ ਬੱਚੇ ਤੁਹਾਨੂੰ ਕਹਿਣਗੇ ਕਿ ਅਸੀਂ ਵੀ ਤੁਹਾਡੇ ਨਾਲ ਸਬਜ਼ੀ ਮੰਡੀ ਜਾਵਾਂਗੇ ਤੇ ਅਠਾਰਾਂ ਨੰਬਰ ਦੁਕਾਨ ਤੋਂ ਮਨਚਾਹੇ snacks ਲਿਆਵਾਂਗੇ। ਬਣੇ ਰਹੋ ਪਤੀ nawanshahr ਨਾਲ। ਆਪਣੀ ਛੋਟੀ dinesh suri ਕੈਮਰਾ ਪਰਸਨ ਤੋਂ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ। ਕਮੈਂਟ ਕਰਕੇ ਜ਼ਰੂਰ ਦੱਸਿਓ ਕੁਆਲਿਟੀ ਕਿਹੋ ਜਿਹੀ ਲੱਗੀ।